ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ, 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 ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਸ਼ੁਕਰਗੁਜ਼ਾਰੀ ਦੀਆਂ ਭੇਟਾਂ ਚੜਾਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਰਾਤ ਭਰ ਸੰਭਾਲ ਕੇ ਰੱਖਿਆ ਔਰ ਨਵਾਂ ਦਿਨ ਸਾਡੀਆਂ ਜ਼ਿੰਦਗੀਆਂ ਵਿੱਚ ਬਖਸ਼ਿਆ ਮੇਰੇ ਪ੍ਰਭੂ ਜੀ। ਤੁਸੀਂ ਸਾਨੂੰ ਇੱਕ ਨਵਾਂ ਮੌਕਾ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ ਕਿ ਅਸੀਂ ਆਪਣੇ ਉਹਨਾਂ ਰਹਿੰਦੇ ਕੰਮਾਂ ਨੂੰ ਪੂਰਿਆਂ ਕਰ ਸਕੀਏ ਜਿਹੜੇ ਤੁਸੀਂ ਸਾਨੂੰ ਬਖਸ਼ੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ ਜੀ, ਅਸੀਂ ਸ਼ੁਕਰਗੁਜ਼ਾਰੀ ਦੀਆਂ ਭੇਟਾਂ ਚੜਾਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਕਿ ਤੁਸੀਂ ਇੰਨਾ ਤਰਸ ਕੀਤਾ ਸਾਡੇ ਉੱਤੇ ਕਿ ਇੱਕ ਦਿਨ ਹੋਰ ਸਾਨੂੰ ਦੇ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ। ਸਾਡੀਆਂ ਗਲਤੀਆਂ ਸੁਧਾਰਨ ਦੇ ਲਈ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਤੁਹਾਡੇ ਨੇੜੇ ਆ ਸਕੀਏ, ਸਾਨੂੰ ਇੱਕ ਮੌਕਾ ਹੋਰ ਦੇ ਦਿੱਤਾ ਮੇਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ, ਅੱਜ ਦੇ ਦਿਨ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ ਅਸੀਂ ਤੁਹਾਡੀ ਆਵਾਜ਼ ਨੂੰ ਸਿਆਣੀਏ ਮੇਰੇ ਪ੍ਰਭੂ, ਤੁਹਾਡੀ ਇੱਛਾ ਨੂੰ ਜਾਣੀਏ ਔਰ ਉਸ ਇੱਛਾ ਨੂੰ ਪੂਰਿਆਂ ਕਰੀਏ, ਉਸ ਆਵਾਜ਼ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੀਏ ਮੇਰੇ ਪ੍ਰਭੂ ਜੀ। ਪਿਤਾ ਪਰਮੇਸ਼ਵਰ ਜੀ, ਪਵਿੱਤਰ ਆਤਮਾ ਜੀ ਦੇ ਵਸੀਲੇ ਸਾਰੇ ਕੰਮਾਂ ਦੇ ਵਿੱਚ ਸਾਡੀ ਅਗਵਾਈ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅਸੀਂ ਆਪਣੀ ਬੁੱਧ ਦੇ ਨਾਲ ਨਹੀਂ, ਪਰ ਮੇਰੇ ਪਿਤਾ ਪਰਮੇਸ਼ਵਰ ਤੁਹਾਡੇ ਬਖਸ਼ੇ ਪਵਿੱਤਰ ਆਤਮਾ ਦੀ ਬੁੱਧ ਦੇ ਨਾਲ ਅਸੀਂ ਉਹਨਾਂ ਨੇਕ ਰਾਹਾਂ ਤੇ ਚੱਲ ਸਕਦੇ ਹਾਂ ਜਿਹੜੇ ਰਾਹਾਂ ਤੇ ਚੱਲਦੇ ਹਾਂ ਤੁਸੀਂ ਸਾਨੂੰ ਵੇਖਣਾ ਚਾਹੁੰਦੇ ਹੋ। ਪਿਤਾ ਪਰਮੇਸ਼ਵਰ ਜੀ, ਧਰਮ ਦੇ ਮਾਰਗਾਂ ਦੇ ਵਿੱਚ ਸਾਡੀ ਅਗਵਾਈ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਹਨੇਰੇ ਦੇ ਵਿੱਚੋਂ ਮੇਰੇ ਪ੍ਰਭੂ ਤੁਸੀਂ ਸਾਨੂੰ ਕੱਢਿਆ ਤੇ ਚਾਨਣ ਦੇ ਵਿੱਚ ਲੈ ਆਏ ਮੇਰੇ ਪਿਤਾ ਪਰਮੇਸ਼ਵਰ ਜੀ। ਹੁਣ ਕਿਰਪਾ ਕਰੋ ਕਿ ਇਹ ਚਾਨਣ ਸਾਡੇ ਉੱਤੇ ਚਮਕੇ ਮੇਰੇ ਪਿਤਾ ਪਰਮੇਸ਼ਵਰ, ਅਸੀਂ ਦੁਨੀਆ ਦਾ ਚਾਨਣ ਬਣ ਜਾਈਏ। ਜਿੱਦਾਂ ਪ੍ਰਭੂ ਯਿਸੂ ਮਸੀਹ ਨੇ ਕਿਹਾ, ਤੁਸੀਂ ਦੁਨੀਆ ਦਾ ਚਾਨਣ ਹੋ, ਤਾਂ ਪ੍ਰਭੂ ਹੁਣ ਉਹ ਚਾਨਣ ਸਾਡੇ ਉੱਤੇ ਉਜਾਗਰ ਹੋ ਜਾਵੇ ਔਰ ਸੱਚਮੁੱਚ ਦੁਨੀਆ ਜਾਣੇ ਕਿ ਪਰਮੇਸ਼ਵਰ ਨੂੰ ਚਾਹਣ ਵਾਲਿਆਂ ਦੇ ਨਾਲ ਪਰਮੇਸ਼ਵਰ ਦਾ ਹੱਥ ਆ। ਪ੍ਰਭੂ, ਤੁਹਾਡਾ ਹੱਥ ਸਾਡੇ ਨਾਲ ਨਜ਼ਰ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡਾ ਅਨੁਗ੍ਰਹਿ ਸਾਡੇ ਉੱਤੇ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਸਾਡੇ ਉੱਤੇ ਤੁਹਾਡਾ ਮਸਹ ਦਿਨੋਂ ਦਿਨ ਵੱਧਦਾ ਜਾਂਦਾ ਹੈ ਮੇਰੇ ਪ੍ਰਭੂ ਜੀ। ਪਿਤਾ ਪਰਮੇਸ਼ਵਰ ਜੀ, ਅਸੀਂ ਯਕੀਨ ਕਰਦੇ ਹਾਂ ਤੁਹਾਡਾ ਅਨੁਗ੍ਰਹਿ ਸਾਡੇ ਉੱਤੇ ਦਿਨੋਂ ਦਿਨ ਵੱਧਦਾ ਜਾਂਦਾ ਹੈ ਔਰ ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਪਿਤਾ ਪਰਮੇਸ਼ਵਰ ਆਪਣੇ ਰਹਿਮ ਦੇ ਸਦਕਾ ਮੇਰੇ ਪਿਤਾ ਪਰਮੇਸ਼ਵਰ ਜੀ ਆਪਣੇ ਫਜ਼ਲ ਦੇ ਨਾਲ, ਆਪਣੀ ਕਿਰਪਾ ਦੇ ਨਾਲ ਸਾਨੂੰ ਸੰਭਾਲੀ ਜਾਂਦੇ ਆ ਮੇਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਵਰ, ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਆਪਣੇ ਹੱਥ ਦੇ ਨਾਲ ਸਾਡੀ ਰੱਖਿਆ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਹੱਥ ਪਿਤਾ ਪਰਮੇਸ਼ਵਰ ਸਾਨੂੰ ਵੈਰੀ ਦੀ ਹਰ ਚਾਲ ਤੋਂ ਬਚਾਉਂਦਾ ਆ, ਸਾਨੂੰ ਵੈਰੀ ਦੇ ਹਰ ਜਾਲ ਤੋਂ ਬਚਾਉਂਦਾ ਆ, ਬਹੇਲੀਏ ਦੇ ਜਾਲ ਤੋਂ ਬਚਾਉਂਦਾ ਆ। ਉਹ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਸੀਂ ਸਾਡੇ ਮਨੋਰਥਾਂ ਨੂੰ ਜਾਣਦੇ ਆ। ਵਚਨ ਦੇ ਵਿੱਚ ਲਿਖਿਆ, ਆਪਣੇ ਰਾਹਾਂ ਨੂੰ ਯਹੋਵਾ ਦੇ ਗੋਚਰਾ ਕਰ ਤੇ ਉਹ ਤੇਰੇ ਸਾਰੇ ਮਨੋਰਥਾਂ ਨੂੰ ਪੂਰਿਆਂ ਕਰੂਗਾ। ਪਿਤਾ ਪਰਮੇਸ਼ਵਰ ਜੀ, ਜੋ ਕੁਛ ਸਾਡੇ ਮਨਾਂ ਦੇ ਅੰਦਰ ਚੱਲਦਾ ਆ ਮੇਰੇ ਪ੍ਰਭੂ, ਉਹ ਸਾਰੀਆਂ ਚੀਜ਼ਾਂ ਤੁਹਾਡੀ ਹਜ਼ੂਰੀ ਦੇ ਵਿੱਚ ਰੱਖਦੇ ਆ ਮੇਰੇ ਪ੍ਰਭੂ ਜੀ। ਉਹਨਾਂ ਦੇ ਵਿੱਚੋਂ ਚੰਗੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਪਸੰਦ ਆਉਣ, ਜਿਨ੍ਹਾਂ ਦੇ ਵਿੱਚ ਤੁਹਾਡੀ ਇੱਛਾ ਹੈ ਮੇਰੇ ਪਿਤਾ ਪਰਮੇਸ਼ਵਰ, ਉਹ ਚੰਗੀਆਂ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਪੂਰੀਆਂ ਹੋ ਜਾਣ ਮੇਰੇ ਪ੍ਰਭੂ ਜੀ। ਤੁਸੀਂ ਮਨੋਰਥਾਂ ਨੂੰ ਪੂਰਿਆਂ ਕਰਨ ਵਾਲੇ ਪਰਮੇਸ਼ਵਰ ਆ ਮੇਰੇ ਪ੍ਰਭੂ ਜੀ।
ਮੇਰੇ ਪਿਆਰੇ ਪ੍ਰਭੂ ਜੀ, ਵੈਰੀ ਦਾ ਕੋਈ ਵੀ ਮਨੋਰਥ ਸਾਡੀ ਜ਼ਿੰਦਗੀ ਦੇ ਵਿੱਚ ਪੂਰਾ ਨਾ ਹੋ ਸਕੇ ਮੇਰੇ ਪਿਤਾ ਪਰਮੇਸ਼ਵਰ, ਪਰ ਉਹੀ ਚੀਜ਼ਾਂ ਪੂਰੀਆਂ ਹੋਣ ਮੇਰੇ ਪ੍ਰਭੂ ਜੀ ਜਿਨ੍ਹਾਂ ਦੇ ਵਿੱਚ ਤੁਹਾਡੀ ਮਰਜ਼ੀ ਸ਼ਾਮਲ ਆ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪ੍ਰਭੂ ਜੀ, ਸਾਡੀ ਆਸ ਤੁਹਾਡੇ ਉੱਤੇ ਆ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡਾ ਵਿਸ਼ਵਾਸ ਤੁਹਾਡੇ ਉੱਤੇ ਆ ਮੇਰੇ ਪਿਤਾ ਪਰਮੇਸ਼ਵਰ, ਔਰ ਤੁਸੀਂ ਆਪਣੇ ਚਾਹਣ ਵਾਲਿਆਂ ਨੂੰ ਡੋਲਣ ਨਹੀਂ ਦਿੰਦੇ ਮੇਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ, ਹਰ ਉਹ ਵੈਰੀ ਜਿਹੜਾ ਸਾਡੇ ਅਗੇਂਸਟ ਖੜਾ ਹੁੰਦਾ ਆ ਪ੍ਰਭੂ, ਤੁਹਾਡਾ ਹੱਥ ਉਹਨੂੰ ਪਿਤਾ ਪਰਮੇਸ਼ਵਰ ਸਾਤੋਂ ਪਿੱਛੇ ਰੱਖਦਾ ਹੈ, ਤੁਹਾਡਾ ਦੂਤ ਉਹਨੂੰ ਧੱਕਾ ਮਾਰੀ ਜਾਂਦਾ ਤੇ ਸਾਤੋਂ ਬਹੁਤ ਦੂਰ ਜਾ ਕੇ ਸਿੱਟ ਦਿੰਦਾ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਰ। ਤੁਸੀਂ ਆਪਣੇ ਚਾਹਣ ਵਾਲਿਆਂ ਨੂੰ ਕਿਸੇ ਵੀ ਤਰੀਕੇ ਦੀ ਭੌਜਲ ਦੇ ਵਿੱਚ ਨਹੀਂ ਪੈਣ ਦਿੰਦੇ ਮੇਰੇ ਪ੍ਰਭੂ ਜੀ, ਤੁਸੀਂ ਉਹਨਾਂ ਨੂੰ ਨਾਸ਼ ਹੋਣ ਤੋਂ ਬਚਾਉਂਦੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ ਜੀ। ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਡੇ ਉੱਤੇ ਜਿੰਨੇ ਵੀ ਦੁੱਖ ਆਉਂਦੇ ਆ ਪ੍ਰਭੂ, ਤੁਸੀਂ ਉਹਨਾਂ ਦੁੱਖਾਂ ਨੂੰ ਸਾਡੇ ਉੱਤੇ ਭਾਰੀ ਨਹੀਂ ਹੋਣ ਦਿੰਦੇ, ਪਰ ਉਹਨਾਂ ਦੁੱਖਾਂ ਦੇ ਵਿੱਚੋਂ ਸਾਨੂੰ ਕੱਢ ਕੇ ਆਪਣੀ ਮਹਿਮਾ ਦੇ ਨਾਲ ਸਾਡੇ ਮੂੰਹ ਨੂੰ ਭਰ ਕੇ ਇੱਕ ਗਵਾਹੀ ਦੇ ਨਾਲ ਖੜਿਆਂ ਕਰ ਦਿੰਦੇ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਜਿੱਦਾਂ ਰਾਜਾ ਦਾਊਦ ਕਹਿੰਦਾ ਆ, ਜੇ ਮੇਰੇ ਉੱਤੇ ਬਿਪਤਾ ਨਾ ਆਉਂਦੀ ਮੈਂ ਤੇਰੀ ਵਿਵਸਥਾ ਨੂੰ ਨਾ ਜਾਣਦਾ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਜੀ, ਜੇ ਅਸੀਂ ਦੁੱਖਾਂ ਵਿੱਚ ਨਾ ਜਾਂਦੇ ਤਾਂ ਅਸੀਂ ਤੁਹਾਡੀ ਕਿਰਪਾ ਨੂੰ ਨਾ ਸਮਝ ਪਾਉਂਦੇ। ਸੱਚੀ ਪ੍ਰਭੂ, ਜਦੋਂ ਅਸੀਂ ਬਿਪਤਾ ਦੇ ਵਿੱਚ ਗਏ, ਤੁਸੀਂ ਉਸ ਬਿਪਤਾ ਦੇ ਵਿੱਚੋਂ ਕੱਢਿਆ ਤਾਂ ਸਾਨੂੰ ਪਤਾ ਲੱਗਾ ਕਿ ਸੱਚਮੁੱਚ ਛਡਾਉਣ ਵਾਲਾ ਕੌਣ ਆ, ਔਰ ਛਡਾਉਣ ਵਾਲਾ ਸੈਨਾਵਾਂ ਦਾ ਯਹੋਵਾ ਪਰਮੇਸ਼ਵਰ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਆਪਣੀ ਧਾਰਮਿਕਤਾ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਸਾਨੂੰ ਧਰਮੀ ਠਹਿਰਾਉਂਦੇ ਹਾਂ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ ਮੇਰੇ ਪ੍ਰਭੂ। ਤੁਸੀਂ ਆਪਣੇ ਲੋਕਾਂ ਦੇ ਉੱਤੇ ਆਪਣੇ ਗਿਆਨ ਨੂੰ ਦਿਨੋਂ ਦਿਨ ਵਧਾਈ ਜਾਂਦੇ ਹਾਂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਆਪਣੇ ਬੁੱਧ ਦੇ ਖਜ਼ਾਨਿਆਂ ਦੇ ਵਿੱਚੋਂ ਆਪਣੇ ਲੋਕਾਂ ਨੂੰ ਬੁੱਧ ਦਾ ਵਰਦਾਨ ਦੇ ਰਹੇ ਆ ਮੇਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਆਤਮਾ ਦੇ ਵਰਦਾਨਾਂ ਦੇ ਨਾਲ ਮੇਰੇ ਪ੍ਰਭੂ ਆਪਣੇ ਲੋਕਾਂ ਨੂੰ ਭਰ ਰਹੇ ਆ ਮੇਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਸਾਡੀ ਨਿਹਚਾ ਨੂੰ ਮਜ਼ਬੂਤ ਕਰ ਰਹੇ ਮੇਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਯਕੀਨ ਕਰਦੇ ਹਾਂ ਮੇਰੇ ਪ੍ਰਭੂ ਜੀ ਕਿ ਅਸੀਂ ਦਿਨੋਂ ਦਿਨ ਨਿਹਚਾ ਦੇ ਤਕੜੇ ਸੂਰਬੀਰ ਯੋਧੇ ਬਣੀ ਜਾਂਦੇ ਹਾਂ, ਔਰ ਸੱਚਮੁੱਚ ਇਸ ਨਿਹਚਾ ਦੇ ਨਾਲ ਅਸੀਂ ਵੈਰੀ ਦੇ ਖੜੀਆਂ ਕੀਤੀਆਂ ਸਾਰੀਆਂ ਦੀਵਾਰਾਂ ਨੂੰ ਅਸੀਂ ਧੱਕਾ ਮਾਰ ਕੇ ਢਹਿ ਢੇਰੀ ਕਰਦੇ ਹਾਂ, ਔਰ ਸੱਚਮੁੱਚ ਉਸ ਵਾਅਦੇ ਦੀ ਧਰਤੀ ਦੇ ਉੱਤੇ ਪਹੁੰਚਦੇ ਹਾਂ ਜਿਸ ਵਾਅਦੇ ਦੀ ਧਰਤੀ ਦੇ ਉੱਤੇ ਪਰਮੇਸ਼ਵਰ ਸਾਨੂੰ ਦੇਖਣਾ ਚਾਹੁੰਦੇ ਆ। ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਦੀਆਂ ਭੇਟਾਂ ਲੈ ਕੇ ਆਉਂਦੇ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਮੇਰੇ ਪ੍ਰਭੂ ਜੀ। ਅਸੀਂ ਆਪਣੇ ਭੈਣਾਂ ਭਰਾਵਾਂ ਨੂੰ ਤੇ ਆਪਣੇ ਮਾਤਾ ਪਿਤਾ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਅਸੀਂ ਉਹਨਾਂ ਦੇ ਉੱਤੇ ਤੁਹਾਡਾ ਅਨੁਗ੍ਰਹਿ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਉਹਨਾਂ ਦੇ ਉੱਤੇ ਤੁਹਾਡੀ ਕਿਰਪਾ ਮੰਗਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਉਹਨਾਂ ਦੇ ਸਾਰੇ ਰਾਹਾਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਤੁਹਾਡੇ ਸਵਰਗੀ ਦੂਤ ਉਹਨਾਂ ਦੀ ਰਾਖੀ ਕਰਨ। ਸਾਡੇ ਸਭਨਾਂ ਰਾਹਾਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਤੁਹਾਡੇ ਸਵਰਗੀ ਦੂਤ ਰਾਖੀ ਕਰਨ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਤੁਹਾਡਾ ਹੱਥ ਸਾਨੂੰ ਸਭਨਾਂ ਨੂੰ ਸੰਭਾਲੇ ਮੇਰੇ ਪ੍ਰਭੂ ਜੀ।
ਪਿਆਰੇ ਪ੍ਰਭੂ, ਅਸੀਂ ਆਪਣੇ ਪੂਰੇ ਪਰਿਵਾਰ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ, ਆਪਣੇ ਭੈਣਾਂ ਭਰਾਵਾਂ ਨੂੰ, ਆਪਣੇ ਮਾਤਾ ਪਿਤਾ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਪਿਤਾ ਪਰਮੇਸ਼ਵਰ, ਇਸ ਘਰ ਨੂੰ ਤੇ ਘਰ ਦੀ ਇੱਕ ਇੱਕ ਚੀਜ਼ ਨੂੰ ਮੇਰੇ ਪਿਤਾ ਪਰਮੇਸ਼ਵਰ ਜੀ ਆਪ ਜੀ ਦੇ ਜੋਰਾਵਰ ਹੱਥਾਂ ਦੇ ਵਿੱਚ ਸੌਂਪਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ। ਹੁਣ ਕੋਈ ਵੀ ਵੈਰੀ ਦੀ ਤਾਕਤ ਸਾਨੂੰ ਪਰਮੇਸ਼ਵਰ ਦੇ ਹੱਥ ਚੋਂ ਖੋਹ ਨਹੀਂ ਸਕਦੀ। ਕੋਈ ਵੀ ਬਿਪਤਾ, ਕਿਸੇ ਵੀ ਤਰੀਕੇ ਦਾ ਸੰਕਟ ਹੁਣ ਸਾਡੇ ਪ੍ਰੇਮ ਨੂੰ ਮੱਠਿਆ ਨਹੀਂ ਕਰ ਸਕਦਾ। ਜਿਹੜਾ ਪ੍ਰੇਮ ਮਸੀਹ ਦੇ ਨਾਲ ਸਾਡਾ ਪੈ ਚੁੱਕਿਆ, ਹੁਣ ਉਸ ਪ੍ਰੀਤ ਨੂੰ ਠੰਡਿਆ ਨਹੀਂ ਕਰ ਸਕਦਾ। ਔਰ ਕੋਈ ਵੀ ਵੈਰੀ ਦੀ ਤਾਕਤ ਹੁਣ ਸਾਡੇ ਉੱਤੇ ਕੋਈ ਅਖਤਿਆਰ ਨਹੀਂ ਰੱਖਦੀ, ਕਿਉਂਕਿ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਦੁਆਰਾ ਮੁੱਲ ਖਰੀਦੇ ਗਏ ਹਾਂ। ਔਰ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੇ ਵੱਲੋਂ ਅਸੀਂ ਮਾਂ ਦੀ ਕੁੱਖ ਵਿੱਚ ਪੈਣ ਤੋਂ ਪਹਿਲਾਂ ਹੀ ਚੁਣੇ ਗਏ ਹਾਂ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪ੍ਰਭੂ। ਸਾਡੀ ਜ਼ਿੰਦਗੀ ਦਾ ਹਰੇਕ ਕੰਮ ਤੁਹਾਡੀ ਪਲੈਨਿੰਗ ਦੇ ਵਿੱਚ ਆ ਮੇਰੇ ਪਿਤਾ ਪਰਮੇਸ਼ਵਰ ਜੀ, ਕਿਉਂਕਿ ਵਚਨ ਸਾਨੂੰ ਦੱਸਦਾ ਆ, ਵਚਨ ਦੇ ਵਿੱਚ ਲਿਖਿਆ, ਮੈਂ ਤੈਨੂੰ ਤੇਰੀ ਮਾਂ ਦੀ ਕੁੱਖ ਵਿੱਚ ਪੈਣ ਤੋਂ ਪਹਿਲਾਂ ਤੋਂ ਹੀ ਜਾਣਦਾ ਆ। ਮੈਂ ਜਾਣਦਾ ਆ ਤੇਰੇ ਲਈ ਮੇਰੇ ਕੋਲ ਕੀ ਯੋਜਨਾਵਾਂ ਆ। ਮੇਰੇ ਕੋਲ ਤੇਰੇ ਲਈ ਯੋਜਨਾਵਾਂ ਆ ਜਿਹੜੀਆਂ ਭਲਾਈ ਦੀਆਂ ਆ, ਬੁਰਿਆਈ ਦੀਆਂ ਨਹੀਂ, ਜਿਹੜੀਆਂ ਲਾਭ ਉਠਾਉਣ ਨੂੰ ਔਰ ਜਿਹੜੀਆਂ ਤੈਨੂੰ ਛੇਕੜ ਨੂੰ ਆਸ ਦਿਵਾਉਣ, ਉਹ ਯੋਜਨਾਵਾਂ ਆ। ਔਰ ਸੱਚਮੁੱਚ ਮੇਰੇ ਪ੍ਰਭੂ, ਤੁਸੀਂ ਇੰਨੀਆਂ ਸੋਹਣੀਆਂ ਯੋਜਨਾਵਾਂ ਸਾਡੇ ਲਈ ਪਲਾਨ ਕੀਤੀਆਂ ਆ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਪ੍ਰਾਰਥਨਾ ਕਰਦੇ ਹਾਂ ਤੁਹਾਡੀਆਂ ਉਹ ਯੋਜਨਾਵਾਂ ਸਾਡੀ ਜ਼ਿੰਦਗੀ ਦੇ ਵਿੱਚ ਪੂਰੀਆਂ ਹੋਣ ਮੇਰੇ ਪ੍ਰਭੂ ਜੀ, ਔਰ ਤੁਹਾਡੀ ਇੱਕ ਇੱਕ ਯੋਜਨਾ ਸਾਡੀ ਜ਼ਿੰਦਗੀ ਦੇ ਵਿੱਚ ਪੂਰੀ ਹੋ ਜਾਏ, ਕਿਉਂਕਿ ਪ੍ਰਭੂ ਤੁਹਾਡੀਆਂ ਯੋਜਨਾਵਾਂ ਦੇ ਵਿੱਚ ਸਾਡਾ ਜੀਵਨ ਆ ਮੇਰੇ ਪਿਤਾ ਪਰਮੇਸ਼ਵਰ। ਵੈਰੀ ਨਹੀਂ ਚਾਹੁੰਦਾ ਕਿ ਅਸੀਂ ਜੀਵਨ ਨੂੰ ਜੀ ਸਕੀਏ। ਵੈਰੀ ਸਾਡੇ ਜੀਵਨ ਨੂੰ ਨਾਸ਼ ਕਰਨਾ ਚਾਹੁੰਦਾ ਆ, ਵੈਰੀ ਸਾਡੇ ਘਰਾਣਿਆਂ ਨੂੰ ਨਾਸ਼ ਕਰਨਾ ਚਾਹੁੰਦਾ ਆ, ਵੈਰੀ ਸਾਡੀ ਐਨਰਜੀ ਨੂੰ ਨਾਸ਼ ਕਰਨਾ ਚਾਹੁੰਦਾ ਆ। ਪਰ ਮੇਰੇ ਪ੍ਰਭੂ, ਤੁਸੀਂ ਸਾਨੂੰ ਜੀਵਨ ਦਿੰਦੇ ਆ ਜੀਣ ਦੇ ਲਈ ਮੇਰੇ ਪ੍ਰਭੂ ਜੀ, ਤੁਸੀਂ ਸਾਨੂੰ ਬਚਾਉਂਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਤੁਸੀਂ ਵੈਰੀ ਦੀਆਂ ਸਾਰੀਆਂ ਚਾਲਾਂ ਤੋਂ ਸਾਨੂੰ ਛੁਡਾਇਆ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਸੀਂ ਸਿਰਫ ਸਾਨੂੰ ਆਪਣੀ ਮਹਿਮਾ ਦੇ ਲਈ ਖੜੇ ਨਹੀਂ ਕੀਤਾ, ਪਰ ਤੁਸੀਂ ਸਾਨੂੰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਅਖਤਿਆਰ ਦੇ ਦਿੱਤਾ ਮੇਰੇ ਪ੍ਰਭੂ। ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ, ਕਿਉਂਕਿ ਤੁਸੀਂ ਚਾਹਿਆ ਕਿ ਮਨੁੱਖ ਰਾਜ ਕਰੇ। ਔਰ ਮੇਰੇ ਪਿਤਾ ਪਰਮੇਸ਼ਵਰ ਜੀ, ਇੱਕ ਰਾਜਕੁਮਾਰ ਦੇ ਨਿਆਈਂ ਮੇਰੇ ਪ੍ਰਭੂ ਜੋ ਅਥਾਰਟੀਜ਼ ਉਹਦੇ ਕੋਲ ਹੋਣੀਆਂ ਚਾਹੀਦੀਆਂ, ਉਹ ਸਭ ਤੁਸੀਂ ਦਿੱਤੀਆਂ। ਬਿਮਾਰੀਆਂ ਦੇ ਉੱਤੇ ਤੁਸੀਂ ਅਖਤਿਆਰ ਦਿੱਤਾ ਮੇਰੇ ਪ੍ਰਭੂ, ਦੁਸ਼ਟ ਦੀਆਂ ਤਾਕਤਾਂ ਦੇ ਉੱਤੇ ਤੁਸੀਂ ਅਖਤਿਆਰ ਦਿੱਤਾ, ਇਸ ਧਰਤੀ ਦੀਆਂ ਚੀਜ਼ਾਂ ਦੇ ਉੱਤੇ ਤੁਸੀਂ ਅਖਤਿਆਰ ਦਿੱਤਾ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ। ਹੁਣ ਅਸੀਂ ਪ੍ਰਾਰਥਨਾ ਕਰਦੇ ਹਾਂ ਉਹ ਸੁੱਤੀਆਂ ਹੋਈਆਂ ਅਥਾਰਟੀਜ਼ ਜਿਹੜੀਆਂ ਸਾਡੇ ਅੰਦਰ ਆ, ਜਿਹੜੀਆਂ ਸੁੱਤੀਆਂ ਹੋਈਆਂ ਆ, ਜਿਨ੍ਹਾਂ ਤੋਂ ਬਹੁਤ ਸਾਰੇ ਭੈਣ ਭਰਾ ਨਾ ਵਾਕਫ ਆ, ਜਿਨ੍ਹਾਂ ਨੂੰ ਚੇਤਾ ਨਹੀਂ ਆ, ਜਿਨ੍ਹਾਂ ਨੂੰ ਕੋਈ ਸਿਆਣ ਨਹੀਂ ਆ ਕਿ ਉਹਨਾਂ ਦੇ ਅੰਦਰ ਪਰਮੇਸ਼ਵਰ ਨੇ ਵੱਡੀਆਂ ਸ਼ਕਤੀਆਂ ਨੂੰ ਰੱਖਿਆ ਆ, ਜਿਨ੍ਹਾਂ ਨੂੰ ਜਿਹੜੇ ਭੁੱਲ ਗਏ ਆ ਕਿ ਉਹਨਾਂ ਦੇ ਕੋਲ ਅਥਾਰਟੀਜ਼ ਆ। ਅੱਜ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਵਿੱਤਰ ਆਤਮਾ ਦੀ ਮਦਦ ਦੇ ਨਾਲ ਉਹ ਅਥਾਰਟੀਜ਼ ਜਾਗ ਉੱਠਣ, ਉਹ ਸੁੱਤੀਆਂ ਹੋਈਆਂ ਸ਼ਕਤੀਆਂ ਜਾਗ ਉੱਠਣ। ਔਰ ਪ੍ਰਭੂ, ਤੁਹਾਡੇ ਲੋਕ ਸੁਪਰ ਨੈਚੁਰਲ ਪਾਵਰ ਦੇ ਨਾਲ ਭਰ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡੇ ਲੋਕ ਸੁਪਰ ਨੈਚੁਰਲ ਵਿਜ਼ਡਮ ਦੇ ਨਾਲ ਭਰ ਜਾਣ ਮੇਰੇ ਪ੍ਰਭੂ ਜੀ। ਤੁਹਾਡੇ ਲੋਕ ਅਲੌਕਿਕ ਸ਼ਕਤੀਆਂ ਦੇ ਨਾਲ ਭਰ ਜਾਣ, ਅਲੌਕਿਕ ਬੁੱਧ ਦੇ ਨਾਲ ਭਰ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਲੋਕ ਇਹਨਾਂ ਸ਼ਕਤੀਆਂ ਨੂੰ ਜਾਣਨ, ਸਿਆਣਨ ਔਰ ਇਹਨਾਂ ਨੂੰ ਵਰਤਣਾ ਸਿੱਖਣ ਮੇਰੇ ਪ੍ਰਭੂ ਜੀ। ਔਰ ਮੇਰੇ ਪ੍ਰਭੂ ਜੀ, ਤੁਹਾਡਾ ਬੁੱਧ ਇਹਨਾਂ ਨੂੰ ਗਿਆਨ ਬਖਸ਼ੇ ਮੇਰੇ ਪ੍ਰਭੂ, ਉਹਨਾਂ ਨੂੰ ਆਪਰੇਟ ਕਰਨਾ ਸਿਖਾਵੇ ਮੇਰੇ ਪਿਤਾ ਪਰਮੇਸ਼ਵਰ ਜੀ।
ਕਿੱਦਾਂ ਉਹਨਾਂ ਚੀਜ਼ਾਂ ਨੂੰ ਵਰਤਣਾ ਆ। ਪ੍ਰਭੂ, ਤੁਹਾਡਾ ਆਤਮਾ ਉਹਨਾਂ ਦੀ ਅਗਵਾਈ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਸਾਨੂੰ ਜੈ ਦਿੱਤੀ ਆ ਮੇਰੇ ਪ੍ਰਭੂ, ਤੁਸੀਂ ਸਾਨੂੰ ਫਤਿਹ ਦਿੱਤੀ ਆ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਨੂੰ ਜਿੱਤ ਦਿੱਤੀ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਮੈਂ ਤੁਹਾਨੂੰ ਹੱਦੋਂ ਵੱਧ ਫਤਿਹ ਬਖਸ਼ਦਾ ਆ। ਪ੍ਰਭੂ, ਅਸੀਂ ਯਕੀਨ ਕਰਦੇ ਹਾਂ ਤੁਸੀਂ ਸਾਨੂੰ ਹਰ ਮੈਦਾਨ ਦੇ ਵਿੱਚ ਫਤਿਹ ਬਖਸ਼ੀ ਹੈ, ਤੁਸੀਂ ਸਾਨੂੰ ਸਰਕਾਰੀ ਦਰਬਾਰੇ ਫਤਿਹ ਬਖਸ਼ੀ ਹੈ, ਤੁਸੀਂ ਸਾਨੂੰ ਘਰ ਦੇ ਵਿੱਚ ਫਤਿਹ ਬਖਸ਼ੀ ਹੈ, ਤੁਸੀਂ ਸਾਡੇ ਪਰਿਵਾਰ ਦੇ ਵਿੱਚ ਫਤਿਹ ਬਖਸ਼ੀ ਹੈ, ਤੁਸੀਂ ਸਾਡੇ ਬਿਜ਼ਨਸ ਦੇ ਵਿੱਚ ਸਾਨੂੰ ਫਤਿਹ ਬਖਸ਼ੀ ਹੈ ਮੇਰੇ ਪ੍ਰਭੂ, ਤੁਸੀਂ ਸਾਡੇ ਫਰੈਂਡ ਸਰਕਲ ਦੇ ਵਿੱਚ ਸਾਨੂੰ ਫਤਿਹ ਬਖਸ਼ੀ ਹੈ ਮੇਰੇ ਪ੍ਰਭੂ ਜੀ, ਰਿਸ਼ਤੇਦਾਰਾਂ ਭੈਣਾਂ ਭਰਾਵਾਂ ਦੇ ਵਿੱਚ ਸਾਨੂੰ ਫਤਿਹ ਬਖਸ਼ੀ ਹੈ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਸਾਡੀ ਜ਼ਿੰਦਗੀ ਦੇ ਹਰੇਕ ਫੀਲਡ ਦੇ ਵਿੱਚ ਸਾਨੂੰ ਫਤਿਹ ਬਖਸ਼ੀ ਮੇਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪ੍ਰਭੂ ਜੀ, ਅਸੀਂ ਸਾਰੇ ਰਿਸ਼ਤਿਆਂ ਨੂੰ ਲੈ ਕੇ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ, ਜਿਹੜੇ ਰਿਸ਼ਤੇ ਤੁਹਾਡੇ ਦੁਆਰਾ ਬਣਾਏ ਗਏ ਆ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ, ਕਿਰਪਾ ਕਰੋ ਅਸੀਂ ਆਪਣੇ ਰਿਸ਼ਤਿਆਂ ਨੂੰ ਪਿਤਾ ਪਰਮੇਸ਼ਵਰ ਜੀ ਠੀਕ ਉਸ ਤਰ੍ਹਾਂ ਨਿਭਾ ਸਕੀਏ ਜਿੱਦਾਂ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਸਾਨੂੰ ਉਹ ਨਿਭਾਉਣੇ ਚਾਹੀਦੇ ਆ, ਜਿੱਦਾਂ ਪਵਿੱਤਰਤਾਈ ਦੇ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਉਹ ਨਿਭਾਉਣੇ ਚਾਹੀਦੇ ਆ। ਮੇਰੇ ਪ੍ਰਭੂ, ਅਸੀਂ ਉਹਨਾਂ ਰਿਸ਼ਤਿਆਂ ਨੂੰ ਜਿਹੜੇ ਤੁਹਾਡੇ ਵੱਲੋਂ ਸਾਡੇ ਨਾਲ ਜੋੜੇ ਗਏ, ਅਸੀਂ ਉਹਨਾਂ ਨੂੰ ਆਪਣੇ ਸਹੀ ਫਰਜ਼ਾਂ ਦੇ ਨਾਲ ਨਿਭਾ ਸਕੀਏ। ਮੇਰੇ ਪ੍ਰਭੂ, ਸਾਨੂੰ ਤੁਹਾਡੀ ਵਿਜ਼ਡਮ ਦੀ ਜ਼ਰੂਰਤ ਹੈ, ਸਾਨੂੰ ਤੁਹਾਡੀ ਕਿਰਪਾ ਦੀ ਜ਼ਰੂਰਤ ਹੈ, ਸਾਨੂੰ ਤੁਹਾਡੀ ਅਗਵਾਈ ਦੀ ਜ਼ਰੂਰਤ ਹੈ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਜੀ, ਸਾਡੇ ਰਿਸ਼ਤੇ ਜਿਹੜੇ ਸ਼ੈਤਾਨ ਤੋੜਨਾ ਚਾਹੁੰਦਾ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਹੁਣ ਉਹ ਰਿਸ਼ਤੇ ਬਹੁਤ ਮਜ਼ਬੂਤ ਹੋ ਜਾਂਦੇ ਆ ਔਰ ਵੈਰੀ ਦੀ ਕੋਈ ਵੀ ਤਾਕਤ ਉਹਨਾਂ ਨੂੰ ਤੋੜਨ ਦੇ ਲਈ ਇੰਨਾ ਜ਼ੋਰ ਨਹੀਂ ਰੱਖਦੀ, ਕਿਉਂਕਿ ਉਹ ਰਿਸ਼ਤੇ ਪਰਮੇਸ਼ਵਰ ਦੇ ਵੱਲੋਂ ਜੋੜੇ ਗਏ ਔਰ ਪਰਮੇਸ਼ਵਰ ਦੇ ਨਾਲ ਉਹ ਸਾਮਰਥੀ ਕੋਈ ਨਹੀਂ ਆ। ਔਰ ਉਹ ਜ਼ੋਰਾਵਰ ਪਰਮੇਸ਼ਵਰ ਹੁਣ ਇਹ ਜਿੰਦਾ ਮੰਦਰਾਂ ਦੇ ਅੰਦਰ ਆ ਚੁੱਕਿਆ ਆ ਔਰ ਹੁਣ ਕੋਈ ਵੈਰੀ ਦੀ ਤਾਕਤ ਇਹਨਾਂ ਮੰਦਰਾਂ ਦਾ ਨਾਸ਼ ਨਹੀਂ ਕਰ ਸਕਦੀ। ਜਿੱਦਾਂ ਵਚਨ ਦੇ ਵਿੱਚ ਲਿਖਿਆ ਆ, ਸਾਡੀ ਦੇਹ ਪਰਮੇਸ਼ਵਰ ਦੇ ਰਹਿਣ ਦਾ, ਪਵਿੱਤਰ ਆਤਮਾ ਦੇ ਰਹਿਣ ਦਾ ਥਾਂ ਆ, ਅਰੇ ਜਿੰਦਾ ਹੈਕਲ ਆ। ਔਰ ਅਸੀਂ ਧੰਨਵਾਦ ਕਰਦੇ ਹਾਂ, ਹੁਣ ਪਰਮੇਸ਼ਵਰ ਦਾ ਆਤਮਾ ਇਸ ਹੈਕਲ ਦੇ ਅੰਦਰ ਆ ਗਿਆ ਆ ਔਰ ਉਹਨੇ ਆਪਣਾ ਡੇਰਾ ਲਾ ਲਿਆ ਆ। ਹੁਣ ਇਸ ਹੈਕਲ ਦੇ ਅੰਦਰਲੀ ਕਿਸੇ ਵੀ ਚੀਜ਼ ਦਾ ਕੋਈ ਨੁਕਸਾਨ ਵੈਰੀ ਦੀ ਕੋਈ ਤਾਕਤ ਨਹੀਂ ਕਰ ਸਕਦੀ, ਕਿਉਂਕਿ ਮੇਰੇ ਪਰਮੇਸ਼ਵਰ ਦੇ ਨਾਲੋਂ ਵੱਧ ਜ਼ੋਰਾਵਰ ਕੋਈ ਨਹੀਂ ਆ, ਮੇਰੇ ਪਰਮੇਸ਼ਵਰ ਦੇ ਰੂਹ ਦੇ ਨਾਲੋਂ ਵੱਧ ਜ਼ੋਰਾਵਰ ਕੋਈ ਨਹੀਂ ਆ। ਔਰ ਅਸੀਂ ਭਰੋਸਾ ਕਰਦੇ ਹਾਂ ਉਸ ਪਰਮੇਸ਼ਵਰ ਦੀ ਸਾਮਰਥ ਦੇ ਉੱਤੇ ਔਰ ਸਭ ਕੁਝ ਕਰ ਸਕਦੇ ਉਹਦੀ ਸਾਮਰਥ ਦੇ ਵਸੀਲੇ ਜਿਹੜਾ ਸਾਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ ਜੀ, ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਲੈ ਕੇ ਮੇਰੇ ਪ੍ਰਭੂ ਤੁਹਾਡੀ ਹਜ਼ੂਰੀ ਦੇ ਵਿੱਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਤੁਹਾਡਾ ਵੱਡਾ ਅਨੁਗ੍ਰਹਿ ਉਹਨਾਂ ਦੇ ਜੀਵਨ ਦੇ ਵਿੱਚ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡੀ ਵੱਡੀ ਕਿਰਪਾ ਇਹਨਾਂ ਦੇ ਜੀਵਨ ਦੇ ਵਿੱਚ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਇਹ ਤੁਹਾਡੇ ਨਾਮ ਦੇ ਚਾਹਣ ਵਾਲੇ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਹੱਥ ਇਹਨਾਂ ਨੂੰ ਸੰਭਾਲੇ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡਾ ਹੱਥ ਇਹਨਾਂ ਨੂੰ ਨਾਸ਼ ਹੋਣ ਤੋਂ ਬਚਾਵੇ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਪ੍ਰਾਰਥਨਾ ਕਰਦੇ ਮੇਰੇ ਪ੍ਰਭੂ, ਇਹਨਾਂ ਬੱਚਿਆਂ ਦੀਆਂ ਸੋਚਾਂ ਤੁਹਾਡੇ ਵੱਲੋਂ ਮੁਬਾਰਕ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ, ਇਹਨਾਂ ਦੇ ਕੰਮਾਂ ਦੇ ਵਿੱਚ ਤੁਹਾਡੀ ਮਰਜ਼ੀ ਸ਼ਾਮਲ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਜੋ ਚੀਜ਼ਾਂ ਵੀ ਬੱਚੇ ਪੜ੍ਹਨ ਮੇਰੇ ਪ੍ਰਭੂ ਜੀ, ਉਹੀ ਇਹਨਾਂ ਨੂੰ ਚੇਤੇ ਰਹਿਣ ਜਿਹੜੀਆਂ ਸੱਚਮੁੱਚ ਇਹਨਾਂ ਦੀ ਜ਼ਿੰਦਗੀ ਦੀ ਤਰੱਕੀ ਦੇ ਲਈ ਆ, ਜਿਹੜੀਆਂ ਇਹਨਾਂ ਦੀ ਆਤਮਿਕ ਤਰੱਕੀ ਦੇ ਲਈ ਆ। ਔਰ ਉਹ ਹਰੇਕ ਨੌਨਸੈਂਸ ਚੀਜ਼, ਹਰੇਕ ਉਹ ਬੇਮਤਲਬ ਚੀਜ਼, ਹਰੇਕ ਉਹ ਫਾਲਤੂ ਚੀਜ਼ ਜਿਹੜੀ ਵੈਰੀ ਇਹਨਾਂ ਦੇ ਦਿਮਾਗ ਦੇ ਵਿੱਚ ਪਾਉਣਾ ਚਾਹੁੰਦਾ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਪ੍ਰਭੂ ਤੁਹਾਡੀ ਕਿਰਪਾ ਦੇ ਨਾਲ ਉਹ ਇਹਨਾਂ ਦੀਆਂ ਸੋਚਾਂ ਚੋਂ ਡਿਲੀਟ ਹੋ ਜਾਵੇ ਮੇਰੇ ਪਿਤਾ ਪਰਮੇਸ਼ਵਰ ਜੀ।
ਪ੍ਰਭੂ ਜੀ, ਤੁਹਾਡਾ ਹੱਥ ਇਹਨਾਂ ਬੱਚਿਆਂ ਦੇ ਨਾਲ ਹੋਵੇ ਮੇਰੇ ਪ੍ਰਭੂ ਜੀ। ਇਹਨਾਂ ਦੇ ਫਰੈਂਡ ਦੇ ਵਿੱਚ ਮੇਰੇ ਪ੍ਰਭੂ, ਇਹਨਾਂ ਦੀਆਂ ਫਰੈਂਡ ਲਿਸਟ ਦੇ ਵਿੱਚ ਮੇਰੇ ਪ੍ਰਭੂ ਜੀ ਉਹੀ ਦੋਸਤ ਹੋਣ ਜਿਹੜੇ ਤੁਹਾਡੇ ਵੱਲੋਂ ਜੋੜੇ ਜਾਣ, ਪਰ ਜਿਨ੍ਹਾਂ ਨੂੰ ਨਾਸ਼ ਕਰਨ ਦੇ ਲਈ ਵੈਰੀ ਨੇ ਇਹਨਾਂ ਦੇ ਨਾਲ ਜੋੜਿਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਇਹਨਾਂ ਤੋਂ ਵੱਖਰੇ ਹੋ ਜਾਣ। ਮੇਰੇ ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਉਹਨਾਂ ਨੌਜਵਾਨ ਭੈਣ ਭਰਾਵਾਂ ਦੇ ਲਈ ਜਿਹੜੇ ਜੀਵਨ ਸਾਥੀ ਦੀ ਖੋਜ ਦੇ ਵਿੱਚ ਆ। ਪ੍ਰਭੂ ਜੀ, ਅਸੀਂ ਪ੍ਰਾਰਥਨਾ ਕਰਦੇ ਹਾਂ ਤੁਹਾਡਾ ਪਵਿੱਤਰ ਆਤਮਾ ਉਹਨਾਂ ਦੀ ਮਦਦ ਕਰੇ। ਪਿਤਾ ਪਰਮੇਸ਼ਵਰ ਜੀ, ਉਹਨਾਂ ਦੇ ਮਨਾਂ ਦੇ ਉੱਤੇ ਤੁਹਾਡਾ ਇਖਤਿਆਰ ਆਵੇ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਉਹਨਾਂ ਜੀਵਨ ਸਾਥੀਆਂ ਦੇ ਨਾਲ ਜੋੜੇ ਜਾਣ ਜਿਹੜੇ ਤੁਹਾਡੇ ਵੱਲੋਂ ਠਹਿਰਾਏ ਗਏ ਆ। ਉਹ ਭੈਣਾਂ ਉਸ ਆਦਮ ਦੇ ਨਾਲ ਜੋੜੀਆਂ ਜਾਣ ਪਿਤਾ ਪਰਮੇਸ਼ਵਰ ਜਿਸ ਆਦਮ ਦੀਆਂ ਉਹ ਪਸਲੀਆਂ ਆ, ਔਰ ਉਹ ਆਦਮ ਉਸ ਹੱਵਾ ਦੇ ਨਾਲ ਜੋੜਿਆ ਜਾਵੇ ਜਿਸ ਹੱਵਾ ਨੂੰ ਤੁਸੀਂ ਉਸ ਆਦਮ ਦੇ ਲਈ ਬਣਾਇਆ ਆ ਮੇਰੇ ਪਿਤਾ ਪਰਮੇਸ਼ਵਰ ਜੀ, ਤਾਂ ਜੋ ਮੇਰੇ ਪ੍ਰਭੂ ਜੀ ਉਹ ਤੁਹਾਡੇ ਦੁਆਰਾ ਸਿਰਜੇ ਹੋਏ ਜੋੜੇ ਜਿਨ੍ਹਾਂ ਨੂੰ ਤੁਸੀਂ ਜੋੜਿਆ, ਕੋਈ ਉਹਨਾਂ ਨੂੰ ਵੱਖਰਿਆਂ ਨਾ ਕਰ ਸਕੇ ਮੇਰੇ ਪਿਤਾ ਪਰਮੇਸ਼ਵਰ। ਇਸ ਸਾਮਰਥ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਜੀ ਜਦੋਂ ਆਪਣੀ ਜ਼ਿੰਦਗੀ ਨੂੰ ਜੀਣ ਤਾਂ ਵੈਰੀ ਆਪਣੀਆਂ ਸਾਰੀਆਂ ਚਾਲਾਂ ਦੇ ਵਿੱਚ ਸ਼ਰਮਿੰਦਾ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ ਜੀ, ਜਿਹੜੇ ਬੇਫਲ ਆ ਮੇਰੇ ਪ੍ਰਭੂ, ਜਿਹੜੇ ਔਲਾਦ ਦੇ ਲਈ ਤਰਸ ਰਹੇ ਆ ਮੇਰੇ ਪਿਤਾ ਪਰਮੇਸ਼ਵਰ, ਮੈਂ ਪ੍ਰਾਰਥਨਾ ਕਰਦੀ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਉਹਨਾਂ ਨੂੰ ਸੰਤਾਨ ਦਾ ਸੁੱਖ ਦਿਓ ਮੇਰੇ ਪ੍ਰਭੂ। ਤੁਸੀਂ ਸਭ ਕੁਝ ਕਰ ਸਕਦੇ ਆ ਪ੍ਰਭੂ। ਤੁਸੀਂ ਅਬਰਾਹਮ ਨੂੰ ਪਿਤਾ ਪਰਮੇਸ਼ਵਰ ਬਜ਼ੁਰਗੀ ਦੇ ਵਿੱਚ ਪਿਤਾ ਔਰ ਸਾਰਾ ਦੀ ਸੁੱਕੀ ਹੋਈ ਕੁੱਖ ਨੂੰ ਬਜ਼ੁਰਗੀ 'ਚ ਹਰਿਆਂ ਕਰਕੇ ਮਾਤਾ ਬਣਾਉਣ ਦੀ ਤਾਕਤ ਰੱਖਦੇ ਆ ਮੇਰੇ ਪ੍ਰਭੂ। ਤੇ ਪ੍ਰਭੂ, ਤੁਹਾਡਾ ਵਚਨ ਸਾਨੂੰ ਦੱਸਦਾ ਕਿ ਮੈਂ ਕੱਲ੍ਹ, ਅੱਜ ਤੇ ਯੁੱਗ ਦੇ ਅੰਤ ਤੀਕਰ ਇੱਕੋ ਜਿਹਾ ਆ। ਤੁਸੀਂ ਸਾਮਰਥੀ ਆ ਮੇਰੇ ਪਿਤਾ ਪਰਮੇਸ਼ਵਰ ਜੀ। ਉਹੀ ਸਾਮਰਥ ਮੇਰੇ ਪ੍ਰਭੂ ਜਿਹੜੀ ਅਬਰਾਹਮ ਤੇ ਸਾਰਾ ਨੂੰ ਮਾਤਾ ਪਿਤਾ ਬਣਾਉਂਦੀ ਆ ਮੇਰੇ ਪ੍ਰਭੂ ਜੀ, ਉਹੀ ਸਾਮਰਥ ਇਸ ਪਿਤਾ ਪਰਮੇਸ਼ਵਰ ਜੀ ਉਹਨਾਂ ਜੋੜਿਆਂ ਨੂੰ ਵੀ ਪਿਤਾ ਪਰਮੇਸ਼ਵਰ ਮਾਤਾ ਪਿਤਾ ਬਣਾਓ ਮੇਰੇ ਪਿਤਾ ਪਰਮੇਸ਼ਵਰ, ਬਣਾਉਣ ਦਾ ਇਖਤਿਆਰ ਰੱਖਦੀ ਆ ਉਹ ਸਾਮਰਥ। ਔਰ ਸੱਚਮੁੱਚ ਮੇਰੇ ਪ੍ਰਭੂ ਤੁਸੀਂ ਇਸ ਧਰਤੀ ਦੇ ਉੱਤੇ ਤੁਸੀਂ ਇਹਨਾਂ ਨੂੰ ਮੇਰੇ ਪ੍ਰਭੂ ਮੁਬਾਰਕ ਠਹਿਰਾਉਂਦੇ ਔਰ ਬਾਂਝਪਨ ਦਾ ਸਰਾਪ ਇਹਨਾਂ ਦੇ ਉੱਤੋਂ ਟੁੱਟਦਾ ਆ। ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰੇਕ ਤਰ੍ਹਾਂ ਦਾ ਬਾਂਝਪਨ ਦਾ ਸਰਾਪ ਇਹਨਾਂ ਤੋਂ ਟੁੱਟ ਜਾਏ। ਔਰ ਮੇਰੇ ਪਿਤਾ ਪਰਮੇਸ਼ਵਰ ਜੀ, ਤੁਹਾਡਾ ਆਤਮਾ ਇਹਨਾਂ ਦੀ ਅਗਵਾਈ ਕਰੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਜੀਵਨ ਜੀਣਾ ਚਾਹੀਦਾ ਹੈ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ। ਪਵਿੱਤਰ ਆਤਮਾ ਜੀ, ਤੁਸੀਂ ਇਹਨਾਂ ਨੂੰ ਸਿਖਾ ਲਓ ਤਾਂ ਜੋ ਪਰਮੇਸ਼ਵਰ ਦੇ ਦਿੱਤੇ ਹੋਏ ਉਸ ਵਰਦਾਨ ਤੱਕ ਇਹ ਪਹੁੰਚ ਸਕਣ ਜਿਹੜਾ ਪਰਮੇਸ਼ਵਰ ਦੀ ਹਜ਼ੂਰੀ ਚੋਂ ਇਹਨਾਂ ਦੇ ਲਈ ਠਹਿਰਾਇਆ ਗਿਆ ਆ। ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ, ਜਿਨ੍ਹਾਂ ਦੇ ਘਰਾਂ ਦੇ ਵਿੱਚ ਨਸ਼ੇ ਦੀ ਲਾਹਨਤ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਪ੍ਰਾਰਥਨਾ ਕਰਦੇ ਹਾਂ ਅੱਜ ਨਸ਼ੇ ਦਾ ਸਪਿਰਿਟ ਉਹਨਾਂ ਦੇ ਘਰਾਂ ਦੇ ਵਿੱਚੋਂ ਨਿਕਲ ਜਾਏ। ਜਿਨ੍ਹਾਂ ਦੀਆਂ ਪਤਨੀਆਂ ਅਣਆਗਿਆਕਾਰੀ ਦੇ ਵਿੱਚ ਆ, ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪ੍ਰਭੂ ਜੀ, ਪਤਵੰਤ ਇਸਤਰੀ ਦਾ ਕਰੈਕਟਰ ਉਹਨਾਂ ਭੈਣਾਂ ਦੇ ਉੱਤੇ ਆਏ ਔਰ ਉਹ ਆਗਿਆਕਾਰੀ ਦੇ ਵਿੱਚ ਆ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ, ਉਹ ਆਪਣੇ ਘਰਾਂ ਨੂੰ ਨਾਸ਼ ਹੋਣ ਤੋਂ ਬਚਾ ਲੈਣ ਮੇਰੇ ਪ੍ਰਭੂ, ਸਗੋਂ ਤੁਹਾਡੀ ਸਾਮਰਥ ਦੇ ਨਾਲ ਮੇਰੇ ਪ੍ਰਭੂ ਜੀ, ਔਰ ਤੁਹਾਡੇ ਬਖਸ਼ੀ ਹੋਈ ਗਿਆਨ ਤੇ ਵਿਜ਼ਡਮ ਦੇ ਨਾਲ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਤੁਸੀਂ ਉਹਨਾਂ ਭੈਣਾਂ ਦੇ ਮਨਾਂ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ ਆਪਣੀਆਂ ਯੋਜਨਾਵਾਂ ਪਾਓ ਮੇਰੇ ਪ੍ਰਭੂ ਜੀ, ਆਪਣੇ ਵਿਚਾਰ ਪਾਓ ਮੇਰੇ ਪ੍ਰਭੂ ਜੀ। ਜਿਹੜੀਆਂ ਵੈਰੀ ਦੀਆਂ ਸੋਚਾਂ ਨੇ ਉਹਨਾਂ ਦੀ ਬੁੱਧ ਨੂੰ ਬਲੌਕ ਕਰ ਦਿੱਤਾ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਪ੍ਰਭੂ ਅੱਜ ਤੁਹਾਡੀ ਸਾਮਰਥ ਦੇ ਨਾਲ ਉਹਨਾਂ ਦਾ ਵਿਜ਼ਡਮ ਅਨਬਲੌਕ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ।
ਉਹਨਾਂ ਦਾ ਬੁੱਧ ਖੁੱਲ੍ਹ ਜਾਏ ਮੇਰੇ ਪ੍ਰਭੂ ਜੀ। ਉਹ ਪਹਿਚਾਨਣ ਕਿ ਉਹਨਾਂ ਦੇ ਰਿਸ਼ਤੇ ਨਾਸ਼ ਹੋ ਰਹੇ ਆ, ਉਹ ਸਮਝਣ ਕਿ ਕਿੱਦਾਂ ਉਹਨਾਂ ਰਿਸ਼ਤਿਆਂ ਨੂੰ ਬਚਾਇਆ ਜਾ ਸਕਦਾ ਆ। ਔਰ ਪ੍ਰਭੂ, ਇਹ ਤੁਹਾਡੇ ਵੱਲੋਂ ਹੋ ਸਕਦਾ ਪ੍ਰਭੂ, ਇਹ ਤੁਹਾਡੀ ਸਾਮਰਥ ਦੇ ਦੁਆਰਾ ਹੋ ਸਕਦਾ ਆ। ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਜਿਹੜੇ ਰੋਗੀ ਇਸ ਪ੍ਰਾਰਥਨਾ ਨੂੰ ਸੁਣਨ, ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਸ਼ਿਫਾ ਪਾਉਣ ਮੇਰੇ ਪ੍ਰਭੂ ਜੀ। ਉਹਨਾਂ ਦੀਆਂ ਹੱਡੀਆਂ ਦੇ ਵਿੱਚ ਨਵਾਂ ਬਲ ਆਏ ਮੇਰੇ ਪਿਤਾ ਪਰਮੇਸ਼ਵਰ। ਤੁਸੀਂ 103 ਨੰਬਰ ਜ਼ਬੂਰ ਦੇ ਵਿੱਚ ਪਿਤਾ ਪਰਮੇਸ਼ਵਰ ਤੁਹਾਡੇ ਵਚਨਾਂ ਦੇ ਵਿੱਚ ਲਿਖਿਆ ਆ, ਰਾਜਾ ਦਾਊਦ ਕਹਿੰਦਾ ਆ, ਤੂੰ ਮੈਨੂੰ ਸਾਰੇ ਰੋਗਾਂ ਤੋਂ ਨਰੋਇਆ ਕਰਦਾ ਆ। ਸੱਚਮੁੱਚ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਰੇ ਰੋਗਾਂ ਤੋਂ ਨਰੋਇਆ ਕਰਨ ਦੀ ਤਾਕਤ ਰੱਖਦੇ ਮੇਰੇ ਪ੍ਰਭੂ ਜੀ। ਤੁਸੀਂ ਕੁੱਬਿਆਂ ਨੂੰ ਸਿੱਧਿਆਂ ਕਰਨ ਦੀ ਤਾਕਤ ਰੱਖਦੇ ਆ ਪ੍ਰਭੂ। ਤੁਸੀਂ ਲਹੂ ਪੈਣ ਦੀਆਂ ਬਿਮਾਰੀਆਂ ਨੂੰ ਰੋਕਣ ਤੇ ਉਹਨਾਂ ਨੂੰ ਬੰਦ ਕਰਨ ਤੇ ਉਹਨਾਂ ਨੂੰ ਸ਼ਿਫਾ ਦੇਣ ਦੀ ਤਾਕਤ ਰੱਖਦੇ ਆ। ਤੁਸੀਂ ਕੋਹੜੀਆਂ ਨੂੰ ਸ਼ੁੱਧ ਕਰਦੇ ਆ ਮੇਰੇ ਪਿਤਾ ਪਰਮੇਸ਼ਵਰ ਜੀ। ਤੁਸੀਂ ਲੰਗੜਿਆਂ ਨੂੰ ਚਲਾਉਂਦੇ, ਅੰਨਿਆਂ ਨੂੰ ਤੁਸੀਂ ਅੱਖੀਆਂ ਦਿੰਦੇ ਆ। ਔਰ ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਜਮਾਂਦਰੂ ਰੋਗੀਆਂ ਨੂੰ ਵੀ ਮੇਰੇ ਪ੍ਰਭੂ ਜੀ ਆਪਣੀ ਕਿਰਪਾ ਦੇ ਨਾਲ ਚੰਗਿਆਂ ਕਰਕੇ ਇਸ ਧਰਤੀ ਦੇ ਉੱਤੇ ਗਵਾਹੀ ਬਣਾ ਕੇ ਖੜੇ ਕਰਦੇ ਆ। ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਜਿੰਨੀਆਂ ਵੀ ਸਕਿਨ ਡਿਜ਼ੀਜ਼ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਸਕਿਨ ਡਿਜ਼ੀਜ਼ ਵਾਲੇ ਲੋਕ ਸ਼ੁੱਧ ਹੋ ਜਾਣ। ਪ੍ਰਭੂ, ਤੁਹਾਡਾ ਆਤਮਾ ਉਹਨਾਂ ਨੂੰ ਛੂਹ ਜਾਏ ਔਰ ਉਹ ਚੰਗੇ ਹੋ ਜਾਣ ਮੇਰੇ ਪਿਤਾ ਪਰਮੇਸ਼ਵਰ ਜੀ। ਜਿੰਨਿਆਂ ਦੀ ਪੇਟ ਦੀ ਇਨਫੈਕਸ਼ਨ ਹੈ, ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹਨਾਂ ਦੀ ਇਨਫੈਕਸ਼ਨ, ਉਹਨਾਂ ਦੇ ਅਲਸਰਸ ਉਹਨਾਂ ਦੇ ਪੇਟ ਦੇ ਵਿੱਚੋਂ ਨਿਕਲ ਜਾਣ, ਉਹਨਾਂ ਦੇ ਟਿਊਮਰਸ, ਉਹਨਾਂ ਦੇ ਸਟੋਨਸ ਔਰ ਹਰੇਕ ਤਰ੍ਹਾਂ ਦੀ ਪੇਟ ਦੀ ਸਿਕਨੈਸ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹਨਾਂ ਨੂੰ ਛੱਡ ਕੇ ਚਲੀ ਜਾਏ ਔਰ ਉਹ ਨਰੋਏ ਹੋ ਜਾਣ। ਡਾਇਬਟੀਜ਼ ਨੂੰ ਮੈਂ ਕਮਾਂਡ ਕਰਦੀ ਹਾਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਵਰ ਦੇ ਲੋਕਾਂ ਨੂੰ ਛੱਡ ਕੇ ਹਮੇਸ਼ਾ ਦੇ ਲਈ ਚਲੀ ਜਾਏ ਔਰ ਇਹਨਾਂ ਦਾ ਸ਼ੂਗਰ ਲੈਵਲ ਨਾਰਮਲ ਹੋ ਜਾਏ ਮੇਰੇ ਪ੍ਰਭੂ ਜੀ। ਹਰੇਕ ਤਰ੍ਹਾਂ ਦੀ HIV, ਹਰੇਕ ਤਰ੍ਹਾਂ ਦੀ ਕੈਂਸਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਪਣੀਆਂ ਜੜ੍ਹਾਂ ਨੂੰ ਪੱਟੇ ਔਰ ਇਹਨਾਂ ਦੇ ਜਿਸਮ ਦੇ ਵਿੱਚੋਂ ਦੂਰ ਹੋ ਜਾਏ ਔਰ ਇਹ ਲੋਕ ਨਰੋਏ ਹੋ ਜਾਣ ਔਰ ਗਵਾਹੀ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਆਉਣ। ਪ੍ਰਭੂ ਜੀ, ਜਿਹੜੇ ਡਿਪਰੈਸ਼ਨ ਦੇ ਵਿੱਚ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਉਹਨਾਂ ਦੇ ਸਾਰੇ ਫਿਕਰ ਬੋਝ ਚੱਕੇ ਜਾਣ ਮੇਰੇ ਪ੍ਰਭੂ ਜੀ, ਔਰ ਉਹ ਸਾਰੇ ਡਿਪਰੈਸ਼ਨ ਤੋਂ ਆਜ਼ਾਦ ਹੋ ਜਾਣ ਮੇਰੇ ਪ੍ਰਭੂ ਜੀ। ਉਹ ਆਨੰਦ ਦੇ ਨਾਲ ਭਰ ਜਾਣ, ਉਹ ਸ਼ਾਂਤੀ ਦੇ ਨਾਲ ਭਰ ਜਾਣ ਮੇਰੇ ਪ੍ਰਭੂ ਜੀ। ਔਰ ਮੇਰੇ ਪ੍ਰਭੂ ਜੀ, ਤੁਹਾਡਾ ਆਤਮਾ ਸਭਨਾਂ ਗੱਲਾਂ ਦੇ ਵਿਖੇ ਉਹਨਾਂ ਦੀ ਅਗਵਾਈ ਕਰੇ ਔਰ ਤੁਹਾਡੀ ਸ਼ਾਂਤੀ ਉਹਨਾਂ ਦੇ ਦਿਲਾਂ ਦੇ ਵਿੱਚ ਵਾਸ ਕਰੇ ਮੇਰੇ ਪ੍ਰਭੂ ਜੀ। ਜਿਹੜੇ ਆਪਣੇ ਮਨਾਂ ਦੇ ਵਿੱਚ ਸੁਸਾਈਡ ਦੀਆਂ ਪਲੈਨਿੰਗਸ ਕਰਦੇ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਇਹਨਾਂ ਸਾਰੇ ਗੰਦੇ ਵਿਚਾਰਾਂ ਨੂੰ ਜਿਹੜੇ ਸ਼ੈਤਾਨ ਵੱਲੋਂ ਪਰਮੇਸ਼ਵਰ ਦੇ ਲੋਕਾਂ ਦੇ ਵਿੱਚ ਪਾਏ ਜਾਂਦੇ ਆ, ਅਸੀਂ ਕੈਂਸਲ ਕਰਦੇ ਆ। ਔਰ ਪ੍ਰਭੂ ਜੀ, ਤੁਹਾਡਾ ਸਾਮਰਥ ਉਹਨਾਂ ਲੋਕਾਂ ਦੇ ਉੱਤੇ ਠਹਿਰਦਾ ਆ ਔਰ ਉਹ ਇਹਨਾਂ ਸਾਰੀਆਂ ਪਲੈਨਿੰਗਸ ਨੂੰ ਉਹਨਾਂ ਦੇ ਮਨਾਂ ਦੇ ਵਿੱਚੋਂ ਕੱਢ ਦਿੰਦਾ ਆ ਔਰ ਉਹਨਾਂ ਦੇ ਅੰਦਰ ਜਿਊਣ ਦਾ ਉਤਸ਼ਾਹ ਪੈਦਾ ਕਰਦਾ ਆ, ਕਿਉਂਕਿ ਪ੍ਰਭੂ ਤੁਸੀਂ ਸਾਨੂੰ ਚੁਣਿਆ ਅਬਦੀ ਜੀਵਨ ਦੇਣ ਦੇ ਲਈ। ਔਰ ਇਸ ਲਈ ਪ੍ਰਭੂ ਅਸੀਂ ਯਕੀਨ ਕਰਦੇ ਕਿ ਤੁਸੀਂ ਇਸ ਧਰਤੀ ਦੇ ਉੱਤੇ ਵੀ ਸਾਨੂੰ ਅੱਧੀ ਉਮਰ ਦੇ ਵਿੱਚ ਨਹੀਂ ਲੈ ਕੇ ਜਾਂਦੇ, ਪਰ ਤੁਸੀਂ ਚਾਹੁੰਦੇ ਆ ਕਿ ਅਸੀਂ ਇਸ ਧਰਤੀ ਦੀਆਂ ਸਾਰੀਆਂ ਚੀਜ਼ਾਂ ਨੂੰ ਦੇਖੀਏ ਔਰ ਇਹਨਾਂ ਸਾਰੀਆਂ ਚੀਜ਼ਾਂ ਦਾ ਆਨੰਦ ਲਈਏ। ਔਰ ਮੇਰੇ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਜਿਊਣ ਦੇ ਲਈ ਚੁਣਿਆ ਆ ਮੇਰੇ ਪ੍ਰਭੂ।
ਅਸੀਂ ਤੁਹਾਡਾ ਧੰਨਵਾਦ ਕਰਦੇ ਮੇਰੇ ਪ੍ਰਭੂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਪ੍ਰਭੂ ਜੀ। ਪ੍ਰਭੂ, ਮੈਂ ਪ੍ਰਾਰਥਨਾ ਕਰਦੀ ਹਾਂ ਜਿਹੜੇ ਲੋਕ ਪਾਪ ਤੋਂ ਆਜ਼ਾਦ ਹੋਣਾ ਚਾਹੁੰਦੇ ਆ ਪਰ ਉਹ ਮੁੜ ਮੁੜ ਕੇ ਫੇਰ ਪਾਪ ਦੇ ਵਿੱਚ ਜਾਂਦੇ ਆ, ਪ੍ਰਭੂ ਤੁਹਾਡੇ ਆਤਮਾ ਦਾ ਸਾਮਰਥ ਉਹਨਾਂ ਦੇ ਉੱਤੇ ਆਏ ਮੇਰੇ ਪਿਤਾ ਪਰਮੇਸ਼ਵਰ ਜੀ, ਔਰ ਉਹਨਾਂ ਨੂੰ ਜ਼ੋਰ ਬਖਸ਼ੋ ਮੇਰੇ ਪ੍ਰਭੂ, ਉਸ ਪਾਪ ਦੇ ਉੱਤੇ ਉਹ ਫਤਿਹ ਪਾ ਸਕਣ ਮੇਰੇ ਪਿਤਾ ਪਰਮੇਸ਼ਵਰ ਜੀ, ਉਸ ਪਾਪ ਤੋਂ ਹਮੇਸ਼ਾ ਦੇ ਲਈ ਆਪਣੇ ਆਪ ਨੂੰ ਵੱਖਰਿਆਂ ਕਰ ਸਕਣ, ਆਜ਼ਾਦ ਹੋ ਸਕਣ। ਔਰ ਪ੍ਰਭੂ ਇਹ ਤੁਹਾਡੀ ਸਾਮਰਥ ਦੇ ਬਿਨਾਂ ਨਹੀਂ ਹੋ ਸਕਦਾ ਮੇਰੇ ਪਿਤਾ ਪਰਮੇਸ਼ਵਰ ਜੀ, ਉਹਨਾਂ ਨੂੰ ਤੁਹਾਡੀ ਸਾਮਰਥ ਦੀ ਜ਼ਰੂਰਤ ਹੈ ਮੇਰੇ ਪ੍ਰਭੂ ਜੀ। ਤੁਸੀਂ ਆਪਣੀ ਸਾਮਰਥ ਬਖਸ਼ੋ ਉਹਨਾਂ ਲੋਕਾਂ ਦੇ ਉੱਤੇ ਮੇਰੇ ਪਿਤਾ ਪਰਮੇਸ਼ਵਰ ਜੀ, ਇਸ ਗੁਨਾਹ ਦੇ ਵਿੱਚੋਂ ਉਹਨਾਂ ਨੂੰ ਛੁੱਟਣ ਦੇ ਵਿੱਚ ਉਹਨਾਂ ਦੀ ਮਦਦ ਕਰੋ, ਹਰੇਕ ਤਰ੍ਹਾਂ ਦੇ ਵਿਭਚਾਰ ਚੋਂ ਨਿਕਲਣ ਦੇ ਵਿੱਚ ਉਹਨਾਂ ਦੀ ਮਦਦ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ, ਹਰੇਕ ਤਰ੍ਹਾਂ ਦੀ ਐਡਿਕਸ਼ਨ ਦੇ ਵਿੱਚੋਂ ਨਿਕਲਣ ਦੇ ਲਈ ਉਹਨਾਂ ਦੀ ਮਦਦ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ, ਹਰੇਕ ਤਰ੍ਹਾਂ ਦੇ ਬੁਰੇ ਵਿਚਾਰਾਂ ਦੇ ਵਿੱਚੋਂ ਨਿਕਲਣ ਦੇ ਲਈ ਉਹਨਾਂ ਦੀ ਮਦਦ ਕਰੋ ਮੇਰੇ ਪ੍ਰਭੂ ਜੀ। ਮੈਂ ਪ੍ਰਾਰਥਨਾ ਕਰਦੀ ਜਿਨ੍ਹਾਂ ਦੇ ਘਰਾਂ ਦੇ ਅੰਦਰ ਰਿਸ਼ਤਿਆਂ ਦੇ ਵਿੱਚ ਪਾਪ ਆ ਚੁੱਕਿਆ ਹੈ, ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਪਾਪ ਲੈ ਕੇ ਆਉਣ ਵਾਲਾ ਸਪਿਰਿਟ ਇਹਨਾਂ ਦੇ ਘਰਾਂ ਚੋਂ ਹਮੇਸ਼ਾ ਲਈ ਨਿਕਲ ਜਾਏ ਔਰ ਇਹਨਾਂ ਦੇ ਘਰ ਤੇ ਪਰਿਵਾਰ ਹਮੇਸ਼ਾ ਦੇ ਲਈ ਸ਼ੁੱਧ ਹੋ ਜਾਣ। ਔਰ ਪਿਤਾ ਪਰਮੇਸ਼ਵਰ ਤੁਹਾਡੀ ਪਵਿੱਤਰਤਾ ਹੀ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਠਹਿਰੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਅਸੀਂ ਸਭਨਾਂ ਗੱਲਾਂ ਦੇ ਵਿਖੇ ਤੁਹਾਡਾ ਧੰਨਵਾਦ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ। ਹਰੇਕ ਪ੍ਰਕਾਰ ਦੇ ਉਹ ਦੁਸ਼ਟ ਆਤਮੇ ਜਿਹੜੇ ਸਾਨੂੰ ਪਰਮੇਸ਼ਵਰ ਦੇ ਵਿੱਚ ਅੱਗੇ ਵਧਣ ਤੋਂ ਰੋਕਦੇ ਆ, ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਉਹਨਾਂ ਨੂੰ ਝਿੜਕਦੇ ਆ, ਕਿਉਂਕਿ ਸਾਨੂੰ ਪਰਮੇਸ਼ਵਰ ਨੇ ਉਹਨਾਂ ਦੀ ਸਾਰੀ ਸ਼ਕਤੀ ਦੇ ਉੱਤੇ ਅਖਤਿਆਰ ਦਿੱਤਾ ਆ ਔਰ ਅਸੀਂ ਉਹਨਾਂ ਦੀਆਂ ਸਾਰੀਆਂ ਸ਼ਕਤੀਆਂ ਨੂੰ, ਉਹਨਾਂ ਦੀਆਂ ਸਾਰੀਆਂ ਚਾਲਾਂ ਨੂੰ ਨਿਕੰਮਿਆਂ ਕਰਦੇ ਆ, ਰੱਦ ਕਰਦੇ ਆ ਔਰ ਉਹਨਾਂ ਨੂੰ ਹੁਕਮ ਦਿੰਦੇ ਆ ਕਿ ਸਾਡੀਆਂ ਜ਼ਿੰਦਗੀਆਂ ਦੇ ਵਿੱਚੋਂ ਨਿਕਲੋ ਤੇ ਸੁੱਕੀਆਂ ਉਜਾੜਾਂ ਥਾਵਾਂ ਦੇ ਵਿੱਚ ਜਾ ਪਾਓ। ਔਰ ਤੁਹਾਡੇ ਆਉਣ ਦੇ ਸਾਰੇ ਰਾਹਾਂ ਨੂੰ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਦੇ ਨਾਲ ਸੀਲ ਕਰ ਦਿੰਦੇ ਆ ਔਰ ਤੁਸੀਂ ਵਾਪਸ ਸਾਡੀ ਜ਼ਿੰਦਗੀ ਦੇ ਵਿੱਚ ਆ ਨਹੀਂ ਸਕਦੇ, ਤੁਹਾਡਾ ਕੋਈ ਟਿਕਾਣਾ ਨਹੀਂ ਆ ਸਾਡੀ ਜ਼ਿੰਦਗੀ ਦੇ ਵਿੱਚ, ਕਿਉਂਕਿ ਸਾਨੂੰ ਪਰਮੇਸ਼ਵਰ ਨੇ ਆਪਣੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਨਾਲ ਮੁੱਲ ਖਰੀਦਿਆ ਆ। ਔਰ ਅਸੀਂ ਧੰਨਵਾਦ ਦੀਆਂ ਭੇਟਾਂ ਚੜਾਉਂਦੇ ਆ ਪਰਮੇਸ਼ਵਰ ਦੇ ਅੱਗੇ। ਪਿਤਾ ਪਰਮੇਸ਼ਵਰ ਜੀ ਅਸੀਂ ਧੰਨਵਾਦ ਕਰਦੇ ਮੇਰੇ ਪ੍ਰਭੂ, ਸਾਡੀ ਜ਼ਿੰਦਗੀ ਦੇ ਵਿੱਚੋਂ ਧੰਨਵਾਦ ਦੀਆਂ ਭੇਟਾਂ ਨੂੰ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਪਿਆਰੇ ਪ੍ਰਭੂ ਜੀ ਅਸੀਂ ਪ੍ਰਾਰਥਨਾ ਕਰਦੇ ਅੱਜ ਦਿਨ ਭਰ ਮੇਰੇ ਪ੍ਰਭੂ ਜੀ ਸਾਡੇ ਛੋਟੇ ਤੋਂ ਛੋਟੇ ਕੰਮ ਦੇ ਵਿੱਚ ਔਰ ਛੋਟੇ ਤੋਂ ਲੈ ਕੇ ਵੱਡੇ ਕੰਮ ਤੀਕਰ ਮੇਰੇ ਪਿਤਾ ਪਰਮੇਸ਼ਵਰ ਤੁਹਾਡੀ ਮਰਜ਼ੀ ਸਾਡੀ ਜ਼ਿੰਦਗੀ ਦੇ ਵਿੱਚ ਪੂਰੀ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੇ ਕੰਮਾਂ ਦੇ ਵਿੱਚ ਤੁਹਾਡੀ ਮਰਜ਼ੀ ਸ਼ਾਮਲ ਹੋਵੇ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਜਿਸ ਤਰੀਕੇ ਦੇ ਨਾਲ ਮੇਰੇ ਪ੍ਰਭੂ ਜੀ ਤੁਸੀਂ ਚਾਹੁੰਦੇ ਹੋ ਉਸੇ ਤਰੀਕੇ ਦੇ ਨਾਲ ਅਸੀਂ ਚੱਲੀਏ, ਉਸੇ ਤਰੀਕੇ ਦੇ ਨਾਲ ਅਸੀਂ ਵੇਖੀਏ ਸੁਣੀਏ ਮੇਰੇ ਪ੍ਰਭੂ। ਸਾਡੇ ਮਨ ਦੇ ਵਿਚਾਰਾਂ ਦੇ ਉੱਤੇ ਆਪਣਾ ਕਬਜ਼ਾ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੇ ਜ਼ਿਹਨ ਦੀਆਂ ਸੋਚਾਂ ਦੇ ਉੱਤੇ ਤੁਸੀਂ ਆਪਣਾ ਕਬਜ਼ਾ ਕਰੋ ਮੇਰੇ ਪ੍ਰਭੂ, ਸਾਡੇ ਕੰਮਾਂ ਦੇ ਉੱਤੇ ਆਪਣੀ ਮੋਹਰ ਲਗਾ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ, ਸਾਨੂੰ ਆਪਣੇ ਸੱਚੇ ਆਨੰਦ ਦੇ ਨਾਲ ਭਰ ਦਿਓ ਮੇਰੇ ਪ੍ਰਭੂ, ਸਾਨੂੰ ਆਪਣੀ ਸੱਚੀ ਸ਼ਾਂਤੀ ਦੇ ਨਾਲ ਭਰ ਦਿਓ ਮੇਰੇ ਪ੍ਰਭੂ ਜੀ, ਆਪਣੇ ਅਨੁਗ੍ਰਹਿ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ, ਆਪਣੇ ਵਚਨ ਦੇ ਮੁਕਾਸ਼ਫਿਆਂ ਦੇ ਨਾਲ ਭਰ ਦਿਓ ਮੇਰੇ ਪ੍ਰਭੂ ਜੀ, ਆਪਣੇ ਆਤਮਾ ਦੇ ਵਿੱਚੋਂ ਆਪਣੇ ਆਤਮਾ ਨੂੰ ਵਹਾ ਦਿਓ ਮੇਰੇ ਪਿਤਾ ਪਰਮੇਸ਼ਵਰ ਆਪਣੇ ਲੋਕਾਂ ਦੇ ਉੱਤੇ ਮੇਰੇ ਪ੍ਰਭੂ ਜੀ। ਜਿਹੜੇ ਲੋਕ ਹੋਰਾਂ ਜ਼ਬਾਨਾਂ ਦੇ ਵਿੱਚ ਬੋਲਣਾ ਚਾਹੁੰਦੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਜੀ ਤੁਹਾਡੇ ਗਿਫਟ ਉਹਨਾਂ ਦੇ ਉੱਤੇ ਆਪਰੇਟ ਹੋਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਤੁਸੀਂ ਆਪਣੇ ਲੋਕਾਂ ਨੂੰ ਨਰੋਇਆਂ ਕਰਨ ਦੀਆਂ ਦਾਤਾਂ ਬਖਸ਼ੋ ਮੇਰੇ ਪ੍ਰਭੂ ਜੀ, ਦੁਸ਼ਟ ਆਤਮਿਆਂ ਨੂੰ ਕੱਢਣ ਦੀਆਂ ਦਾਤਾਂ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ, ਹੋਰਾਂ ਜ਼ਬਾਨਾਂ ਵਿੱਚ ਬੋਲਣਾ ਤੇ ਉਹਨਾਂ ਜ਼ਬਾਨਾਂ ਦਾ ਤਰਜਮਾ ਕਰਨ ਦੀਆਂ ਦਾਤਾਂ ਬਖਸ਼ੋ ਮੇਰੇ ਪ੍ਰਭੂ ਜੀ, ਵਚਨ ਦਾ ਪ੍ਰਚਾਰ ਕਰਨਾ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ, ਰੂਹਾਂ ਦਾ ਪਛਾਣ ਕਰਨਾ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ, ਆਪਣੇ ਵਰਦਾਨਾਂ ਦੇ ਵਿੱਚੋਂ ਵਰਦਾਨ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ, ਆਉਣ ਵਾਲੇ ਸਮੇਂ ਦੇ ਭੇਤ ਆਪਣੇ ਲੋਕਾਂ ਦੇ ਉੱਤੇ ਪ੍ਰਗਟ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ।
ਤੁਹਾਡਾ ਆਤਮਾ ਤੁਹਾਡੇ ਲੋਕਾਂ ਦੇ ਨਾਲ ਜਦੋਂ ਗੱਲ ਕਰਦਾ ਆ ਮੇਰੇ ਪਿਤਾ ਪਰਮੇਸ਼ਰ ਜੀ, ਉਹ ਸਮਝ ਸਕਣ ਕਿ ਕਿਸ ਵੇਲੇ ਪਰਮੇਸ਼ਵਰ ਦਾ ਆਤਮਾ ਗੱਲ ਕਰ ਰਿਹਾ, ਔਰ ਉਸ ਆਵਾਜ਼ ਨੂੰ ਉਹ ਸੁਣ ਸਕਣ, ਉਸ ਆਵਾਜ਼ ਨੂੰ ਉਹ ਆਪਣੇ ਅੰਦਰ ਰੱਖ ਸਕਣ, ਔਰ ਵੈਰੀ ਦੀ ਕੋਈ ਵੀ ਤਾਕਤ ਉਹਨਾਂ ਸ਼ਬਦਾਂ ਨੂੰ ਜਿਹੜੇ ਪਰਮੇਸ਼ਵਰ ਦੇ ਵੱਲੋਂ ਭੇਜੇ ਜਾ ਰਹੇ ਆ ਚੋਰੀ ਨਾ ਕਰ ਸਕੇ। ਵੈਰੀ ਸਾਡੀਆਂ ਚੰਗੀਆਂ ਸੋਚਾਂ ਦੀ ਚੋਰੀ ਨਾ ਕਰ ਸਕੇ, ਵੈਰੀ ਸਾਡੇ ਚੰਗੇ ਸਮੇਂ ਦੀ ਚੋਰੀ ਨਾ ਕਰ ਸਕੇ। ਸਗੋਂ ਅਸੀਂ ਵੈਰੀ ਦੀ ਹਰੇਕ ਉਸ ਚਾਲ ਨੂੰ ਰੱਦ ਕਰਦੇ ਜਿਹੜੀ ਉਹ ਸਾਡੇ ਅਗੇਂਸਟ ਕਰਦਾ ਆ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਹਰ ਉਹ ਹਥਿਆਰ ਜਿਹੜਾ ਤੇਰੇ ਵਿਰੁੱਧ ਬਣਾਇਆ ਜਾਵੇ ਉਹ ਨਿਕੰਮਾ ਹੋਊਗਾ। ਸੱਚਮੁੱਚ ਚਾਹੇ ਉਹ ਬਿਮਾਰੀ ਦੇ ਰਾਹੀਂ ਹਥਿਆਰ ਵਰਤਦਾ ਆ, ਚਾਹੇ ਉਹ ਆਪਣੀਆਂ ਚਾਲਾਂ ਦੇ ਰਾਹੀਂ ਹਥਿਆਰ ਵਰਤਦਾ ਆ, ਚਾਹੇ ਉਹ ਕਿਸੇ ਵੀ ਤਰੀਕੇ ਦੇ ਹਥਿਆਰ ਵਰਤਦਾ, ਚਾਹੇ ਉਹ ਹਥਿਆਰ ਦੇ ਰੂਪ 'ਚ ਸਾਡੇ ਕਿਸੇ ਭੈਣ ਭਰਾ ਨੂੰ ਜਾਂ ਕਿਸੇ ਸਾਡੇ ਨਗਰ ਦੇ ਕਿਸੇ ਵੀ ਵਿਅਕਤੀ ਨੂੰ ਖੜ੍ਹਿਆਂ ਕਰਦਾ ਆ, ਅਸੀਂ ਉਹਦੇ ਸਾਰੇ ਹਥਿਆਰਾਂ ਨੂੰ ਨਿਕੰਮਿਆਂ ਕਰਦੇ ਹਾਂ ਔਰ ਅਸੀਂ ਪਰਮੇਸ਼ਵਰ ਦੇ ਨਾਮ ਦੇ ਵਿੱਚ ਔਰ ਉਹਦੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਫਤਿਹਮੰਦ ਹੁੰਦੇ ਹਾਂ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ। ਆਓ ਮੇਰੇ ਪਿਤਾ ਪਰਮੇਸ਼ਵਰ ਜੀ, ਪਿਤਾ ਪਰਮੇਸ਼ਵਰ ਸਾਡੀਆਂ ਪ੍ਰਾਰਥਨਾਵਾਂ ਦੇ ਉੱਤੇ ਪਿਤਾ ਪਰਮੇਸ਼ਵਰ ਆਪਣਾ ਕੰਨ ਲਾਓ ਮੇਰੇ ਪਿਤਾ ਪਰਮੇਸ਼ਵਰ ਜੀ। ਔਰ ਜਿੱਦਾਂ ਯਸਾਇਆ ਦੀ ਕਿਤਾਬ ਦੇ ਵਿੱਚ ਲਿਖਿਆ ਹੈ, ਅਸੀਂ ਉਸ ਵਰਡ ਨੂੰ ਕਲੇਮ ਕਰਦੇ ਹਾਂ। ਯਸਾਇਆ 61 ਨੂੰ ਅਸੀਂ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ, ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਯਹੋਵਾ ਨੇ ਮੈਨੂੰ ਮਸਹ ਕੀਤਾ ਭਈ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ। ਉਸ ਮੈਨੂੰ ਘੱਲਿਆ ਹੈ ਭਈ ਮੈਂ ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨਾਂ ਅਤੇ ਬੰਧੂਆਂ ਨੂੰ ਛੁੱਟਣ ਦਾ ਅਤੇ ਅਸੀਰਾਂ ਨੂੰ ਖੁੱਲਣ ਦਾ ਪ੍ਰਚਾਰ ਕਰਾਂ, ਭਈ ਮੈਂ ਯਹੋਵਾ ਦੇ ਮਨ ਭਾਉਂਦੇ ਵਰੇ ਦਾ ਅਤੇ ਸਾਡੇ ਪਰਮੇਸ਼ਵਰ ਦੇ ਬਦਲਾ ਲੈਣ ਦੇ ਦਿਨ ਦਾ ਪ੍ਰਚਾਰ ਕਰਾਂ ਅਤੇ ਸਾਰੇ ਸੋਗੀਆਂ ਨੂੰ ਦਿਲਾਸਾ ਦਿਆਂ, ਭਈ ਸਿਯੋਨ ਦੇ ਸੋਗੀਆਂ ਲਈ ਇਹ ਕਰਾਂ, ਉਹਨਾਂ ਨੂੰ ਸੁਆਹ ਦੇ ਥਾਂ ਸਿਹਰਾ, ਸੋਗ ਦੇ ਥਾਂ ਖੁਸ਼ੀ ਦਾ ਤੇਲ, ਨਿੰਮੇ ਆਤਮਾ ਦੇ ਥਾਂ ਉਸਤਤ ਦਾ ਸਰੋਪਾ ਬਖਸ਼ਾਂਗਾ। ਅਤੇ ਉਹ ਧਰਮ ਦੇ ਬਲੂਤ ਯਹੋਵਾ ਦੇ ਲਾਏ ਹੋਏ ਸਦਾਉਣਗੇ, ਭਈ ਉਸ ਦੀ ਸਜਾਵਟ ਹੋਵੇ। ਉਹ ਪ੍ਰਾਚੀਨ ਬਰਬਾਦੀਆਂ ਨੂੰ ਬਣਾਉਣਗੇ, ਉਹ ਪਹਿਲੇ ਵਿਰਾਨਿਆਂ ਨੂੰ ਉਸਾਰਨਗੇ, ਉਹ ਬਰਬਾਦ ਸ਼ਹਿਰਾਂ ਨੂੰ ਅਤੇ ਬਹੁਤ ਪੀੜ੍ਹੀਆਂ ਦੇ ਵਿਰਾਨਿਆਂ ਨੂੰ ਮੁਰੰਮਤ ਕਰਨਗੇ। ਪਰਦੇਸੀ ਆ ਖੜੇ ਹੋਣਗੇ ਅਤੇ ਤੁਹਾਡੇ ਇੱਜੜਾਂ ਨੂੰ ਚਾਰਨਗੇ, ਓਪਰੇ ਤੁਹਾਡੇ ਹਾਲੀ ਤੇ ਮਾਲੀ ਹੋਣਗੇ। ਤੁਸੀਂ ਯਹੋਵਾ ਦੇ ਜਾਜਕ ਕਹਾਓਗੇ, ਲੋਕ ਤੁਹਾਨੂੰ ਸਾਡੇ ਪਰਮੇਸ਼ਵਰ ਦੇ ਸੇਵਾਦਾਰ ਆਖਣਗੇ। ਤੁਸੀਂ ਕੌਮਾਂ ਦਾ ਧਨ ਖਾਓਗੇ ਅਤੇ ਉਹਨਾਂ ਦੇ ਮਾਲ ਮਤੇ ਉੱਤੇ ਅਭਿਮਾਨ ਕਰੋਗੇ। ਤੁਹਾਡੀ ਲਾਜ ਦੇ ਥਾਂ ਦੁੱਗਣਾ, ਬੇਪਤੀ ਦੇ ਥਾਂ ਉਹ ਆਪਣੇ ਹਿੱਸੇ ਵਿੱਚ ਮੌਜ ਮਾਣਨਗੇ। ਇਸ ਲਈ ਉਹ ਆਪਣੇ ਦੇਸ਼ ਵਿੱਚ ਦੁੱਗਣੇ ਉੱਤੇ ਕਬਜ਼ਾ ਕਰਨਗੇ, ਉਹਨਾਂ ਨੂੰ ਸਦੀਪਕ ਆਨੰਦ ਹੋਵੇਗਾ। ਮੈਂ ਯਹੋਵਾ ਇਨਸਾਫ ਨੂੰ ਤਾਂ ਪਿਆਰ ਕਰਦਾ ਹਾਂ, ਲੁੱਟ ਤੋਂ ਬੁਰਿਆਈ ਸਣੇ ਘਿਣ ਕਰਦਾ ਹਾਂ। ਮੈਂ ਉਹਨਾਂ ਨੂੰ ਸੱਚਾਈ ਨਾਲ ਉਹਨਾਂ ਦਾ ਵੱਟਾ ਦਿਆਂਗਾ, ਮੈਂ ਉਹਨਾਂ ਦੇ ਨਾਲ ਇੱਕ ਅਨੰਤ ਨੇਮ ਬੰਨਾਂਗਾ। ਉਹਨਾਂ ਦੀ ਅੰਸ਼ ਕੌਮਾਂ ਵਿੱਚ ਅਤੇ ਉਹਨਾਂ ਦੀ ਸੰਤਾਨ ਲੋਕਾਂ ਵਿੱਚ ਜਾਣੀ ਜਾਵੇਗੀ। ਉਹਨਾਂ ਦੇ ਸਾਰੇ ਵੇਖਣ ਵਾਲੇ ਸਿਆਣਨਗੇ ਭਈ ਉਹ ਯਹੋਵਾ ਦੀ ਮੁਬਾਰਕ ਅੰਸ਼ ਹੈ। ਮੈਂ ਯਹੋਵਾ ਵਿੱਚ ਬਹੁਤ ਖੁਸ਼ ਹੋਵਾਂਗਾ, ਮੇਰਾ ਜੀ ਮੇਰੇ ਪਰਮੇਸ਼ਵਰ ਵਿੱਚ ਮਗਨ ਹੋਵੇਗਾ। ਕਿਉਂ ਜੋ ਉਸ ਮੈਨੂੰ ਮੁਕਤੀ ਦੇ ਵਸਤਰ ਪੁਆਏ, ਉਸ ਧਰਮ ਦੇ ਚੋਗੇ ਨਾਲ ਮੈਨੂੰ ਕੱਜਿਆ। ਜਿਵੇਂ ਲਾੜਾ ਸਿਹਰੇ ਨਾਲ ਆਪ ਨੂੰ ਸਵਾਰਦਾ ਅਤੇ ਲਾੜੀ ਆਪਣੇ ਗਹਿਣਿਆਂ ਨਾਲ ਆਪ ਨੂੰ ਸਿੰਗਾਰਦੀ ਹੈ। ਜਿਵੇਂ ਧਰਤੀ ਤਾਂ ਆਪਣਾ ਪੁੰਗਰ ਕੱਢਦੀ ਹੈ ਅਤੇ ਬਾਗ ਬੀਆਂ ਨੂੰ ਉਪਜਾਉਂਦਾ ਹੈ, ਤਿਵੇਂ ਪ੍ਰਭੂ ਯਹੋਵਾ ਧਰਮ ਅਰ ਉਸਤਤ ਨੂੰ ਸਾਰੀਆਂ ਕੌਮਾਂ ਦੇ ਅੱਗੇ ਪੁੰਗਰਾਵੇਗਾ।
ਹਾਲੇਲੂਇਆ। ਸਰਵ ਸ਼ਕਤੀਮਾਨ ਪਿਤਾ ਪਰਮੇਸ਼ਵਰ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਇਸ ਵਚਨ ਦੇ ਲਈ ਔਰ ਅਸੀਂ ਯਕੀਨ ਕਰਦੇ ਹਾਂ ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਵੀ ਪੂਰਾ ਹੁੰਦਾ ਆ। ਔਰ ਮੇਰੇ ਪ੍ਰਭੂ ਜੀ, ਅਸੀਂ ਜਿੰਨੀਆਂ ਪ੍ਰਾਰਥਨਾਵਾਂ ਕੀਤੀਆਂ, ਅਸੀਂ ਯਕੀਨ ਕਰਦੇ ਉਹ ਚੰਗੀਆਂ ਖੁਸ਼ਬੂਆਂ ਦੇ ਨਿਆਈਂ ਤੁਹਾਡੀ ਹਜ਼ੂਰੀ ਦੇ ਵਿੱਚ ਪਹੁੰਚ ਚੁੱਕੀਆਂ ਆ ਔਰ ਸਾਡੇ ਲਈ ਉੱਤਰ ਲੈ ਕੇ ਆ ਰਹੀਆਂ ਆ। ਔਰ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਮੁਬਾਰਕ ਦਿਨ ਆ। ਅੱਜ ਦਾ ਦਿਨ ਸਾਡੀ ਛੁਟਕਾਰੇ ਦਾ ਦਿਨ ਆ। ਅੱਜ ਦਾ ਦਿਨ ਸਾਡੀ ਸ਼ਿਫਾ ਦਾ ਦਿਨ ਆ। ਅੱਜ ਦਾ ਦਿਨ ਸਾਡੀ ਖੁਸ਼ੀ ਦਾ ਦਿਨ ਆ। ਅੱਜ ਦੇ ਦਿਨ ਵਿੱਚ ਸਾਡੇ ਸਾਰੇ ਫਿਕਰ ਬੋਝ ਮੁੱਕ ਗਏ। ਅੱਜ ਦੇ ਦਿਨ ਵਿੱਚ ਸਾਡੇ ਸਾਰੇ ਦੁੱਖ ਮੁੱਕ ਗਏ। ਅੱਜ ਦਾ ਦਿਨ ਦੇ ਵਿੱਚ ਅਸੀਂ ਇੱਕ ਨਵੇਂ ਲੈਵਲ ਦੇ ਉੱਤੇ ਪਹੁੰਚ ਗਏ ਹਾਂ, ਇੱਕ ਨਵੇਂ ਆਤਮਿਕ ਲੈਵਲ ਦੇ ਉੱਤੇ ਪਹੁੰਚ ਗਏ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਦੂਤ ਤੁਹਾਡੇ ਲੋਕਾਂ ਦੇ ਰਾਹਾਂ ਦੇ ਵਿੱਚ ਨਿਗਹਿਬਾਨ ਹੁੰਦੇ ਆ ਔਰ ਹਰ ਖਤਰੇ ਮੁਸੀਬਤ ਤੋਂ, ਹਰੇਕ ਪ੍ਰਕਾਰ ਦੀ ਸੱਟ ਪੇਟ ਤੋਂ ਬਚਾ ਕੇ ਰੱਖਦੇ, ਹਰੇਕ ਐਕਸੀਡੈਂਟ ਖੌਫ ਖਤਰੇ ਤੋਂ ਬਚਾ ਕੇ ਰੱਖਦੇ ਆ, ਚੋਰਾਂ ਠੱਗਾਂ ਡਾਕੂਆਂ ਤੋਂ ਬਚਾ ਕੇ ਰੱਖਦੇ ਆ, ਵੈਰੀ ਦੀ ਸਾਰੀ ਤਾਕਤ ਤੋਂ ਉਹ ਸਾਨੂੰ ਬਚਾਉਂਦੇ ਆ। ਔਰ ਯਹੋਵਾ ਦਾ ਦੂਤ ਉਹਦੇ ਡਰਨ ਵਾਲਿਆਂ ਦੇ ਦੁਆਲੇ ਡੇਰਾ ਲਾਉਂਦਾ ਔਰ ਹਰ ਬੁਰੀ ਬਲਾ ਤੋਂ ਬਚਾਉਂਦਾ ਆ। ਯਹੋਵਾ ਦਾ ਨਾਮ ਇੱਕ ਪੱਕਾ ਬੁਰਜ ਆ, ਧਰਮੀ ਭੱਜ ਕੇ ਉਹਦੇ ਵਿੱਚ ਵੜਦਾ ਤੇ ਬਚਿਆ ਰਹਿੰਦਾ ਆ। ਪ੍ਰਭੂ, ਮੈਂ ਇਸ ਪੱਕੇ ਬੁਰਜ, ਯਹੋਵਾ ਨਾਮੀ ਪੱਕੇ ਬੁਰਜ ਦੇ ਵਿੱਚ ਆਪਣੇ ਪਰਿਵਾਰ ਦੇ ਸਮੇਤ ਔਰ ਇਸ ਪੂਰੀ ਟੀਮ ਦੇ ਸਮੇਤ ਜਿਹੜੀ ਇਸ ਪ੍ਰਾਰਥਨਾ ਨੂੰ ਸੁਣ ਰਹੀ ਆ, ਇਸ ਪੱਕੇ ਬੁਰਜ ਦੇ ਵਿੱਚ ਆਉਂਦੀ ਆ ਔਰ ਅਸੀਂ ਸਭੇ ਤੁਹਾਡੀ ਕਿਰਪਾ ਦੇ ਨਾਲ, ਤੁਹਾਡੇ ਜਲਾਲ ਦੇ ਨਾਲ, ਤੁਹਾਡੀ ਸਾਮਰਥ ਦੇ ਨਾਲ ਆਉਣ ਵਾਲੀਆਂ ਤਬਾਹੀਆਂ ਤੋਂ ਤੇ ਨਰਕ ਦੀ ਭਿਆਨਕ ਅੱਗ ਤੋਂ ਬਚਾਏ ਜਾਂਦੇ ਹਾਂ। ਅਸੀਂ ਪ੍ਰਭੂ ਤੁਹਾਡਾ ਧੰਨਵਾਦ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਹਾਂ। ਆਓ ਪ੍ਰਭੂ, ਸਾਡੀਆਂ ਪ੍ਰਾਰਥਨਾਵਾਂ ਦੇ ਉੱਤੇ ਕੰਨ ਲਾਓ, ਸਾਡੀਆਂ ਬੇਨਤੀਆਂ ਨੂੰ ਸਵੀਕਾਰ ਕਰੋ। ਸਾਰੀ ਪ੍ਰਾਰਥਨਾ ਬੇਨਤੀ ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਦੇ ਵਿੱਚ।